ਇਹ ਕਾਲਾ ਕਾਲਾ ਟਮਾਟਰ ਤੁਹਾਡੇ ਸਰੀਰ ਨੂੰ ਲੱਗਣ ਵਾਲੀਆਂ ਕਾਲੀਆਂ ਕਾਲੀਆਂ 100 ਤੋਂ ਵੱਧ ਬਿਮਾਰੀਆਂ ਦੂਰ ਕਰ ਸਕਦਾ ਹੈ। ਕਈਆਂ ਦੇ ਹੱਸਣ ਨਾਲ ਪਿਸ਼ਾਬ ਨਿਕਲ ਜਾਂਦਾ ਹੈ, ਡਰ ਨਾਲ ਪਿਸ਼ਾਬ ਨਿਕਲ ਜਾਂਦਾ ਹੈ, ਰਾਤ ਨੂੰ ਪਿਸ਼ਾਬ ਨਿਕਲ ਜਾਂਦਾ ਹੈ, ਪਿਸ਼ਾਬ ਨਿਕਲਦੇ ਦਾ ਪਤਾ ਹੀ ਨਹੀਂ ਲੱਗਦਾ। ਉਹ ਸਾਰਿਆਂ ਦਾ ਹੱਲ ਮੈਨੂੰ ਐ ਦੱਸੋ ਜੀ, ਫਿਰ ਇਹ ਤੁਹਾਡਾ ਕਾਲਾ ਟਮਾਟਰ ਵਾਲਾ ਨੁਸਖਾ ਤੁਸੀਂ ਲੈ ਕੇ ਆਏ ਹੋ, ਕਾਲਾ ਟਮਾਟਰ ਕਰੂਗਾ ਜੀ?
ਜੀਰਾ, ਅਨਾਰਦਾਨਾ ਔਰ ਕਾਲਾ ਨਮਕ ਪਾ ਕੇ ਪਾਊਡਰ ਬਣਾਇਆ ਹੋਇਆ। ਤੁਸੀਂ ਇਹਨੂੰ ਵਿੱਚ ਪਾਓਗੇ, ਇਹਦੇ ਨਾਲ ਹੋਰ ਇਹਦੀ ਮਤਲਬ ਕਿ ਮੈਡੀਸਨਲ ਵੈਲਿਊ ਇਨਕਰੀਜ਼ ਹੋਏਗੀ, ਠੀਕ ਹੈ ਨਾ? ਇਹਨੂੰ ਹਾਂਜੀ,
ਮਤਲਬ ਇਹਨੂੰ ਕੁੱਟ ਲੈਣਾ ਅਸੀਂ, ਮੈਸ਼ ਕਰ ਲੈਣਾ ਹਲਕਾ ਹਲਕਾ ਜਿਹਾ।
ਹਾਂਜੀ,
ਸੋ ਤੁਸੀਂ ਦੇਖੋ, ਇਹਦਾ ਟੇਸਟ ਵੀ ਬੜਾ ਵਧੀਆ ਹੋ ਜਾਂਦਾ ਹੋਊ ਜੀ।
ਬਹੁਤ ਵਧੀਆ ਟੇਸਟ ਹੋ ਗਿਆ ਜੀ। ਨਾਲ ਜਦੋਂ ਅਸੀਂ ਬੇਕ ਕਰਕੇ ਖਾਣਾ ਹੈਗਾ, ਤੁਹਾਡੀ UTI ਦੀ ਪ੍ਰੋਬਲਮ, ਕਿਤੇ ਤੁਹਾਡੇ ਕੋਈ ਬਲੋਕੇਜ ਦੀ ਪ੍ਰੋਬਲਮ, ਸਾਰੀਆਂ ਨੂੰ ਓਪਨ ਕਰਦਾ ਹੈਗਾ। ਖੜ੍ਹੇ ਹਾਂ, ਸਾਡੇ ਬਲੈਡਰ ਦੇ ਉੱਪਰ ਕੋਈ ਵਜਨ, ਕੋਈ ਭਾਰ ਨਹੀਂ ਪੈ ਰਿਹਾ। ਜਦੋਂ ਅਸੀਂ ਬੈਠ ਕੇ ਕਰਨਾ, ਦੇਖੋ ਇਸ ਪੋਜੀਸ਼ਨ ਦੇ ਵਿੱਚ ਪਿਸ਼ਾਬ ਕਰਨਾ ਚਾਹੀਦਾ। ਇੱਕ ਪੈਰ ਆਪਣਾ ਸਿੱਧਾ ਰੱਖੋ, ਦੂਜਾ ਤੁਸੀਂ ਪੰਜੇ 'ਤੇ ਆ ਜਾਓ। ਉਸ ਤੋਂ ਬਾਅਦ ਯੂਰਿਨ ਤੁਸੀਂ ਪਾਸ ਕੀਤਾ, ਆਹ ਦੇਖੋ ਉੱਪਰ ਨੂੰ ਵੀ ਸਾਡਾ ਪ੍ਰੈਸ਼ਰ ਪੈ ਰਿਹਾ, ਸਾਡਾ ਬਲੈਡਰ ਟੋਟਲੀ ਖਾਲੀ ਹੁੰਦਾ ਹੈਗਾ। ਇਹ ਹੁੰਦੀਆਂ ਪ੍ਰੋਸਟੇਟ ਗਲੈਂਡਸ, ਜਿਹਨੇ ਸਾਡੇ ਯੂਰੇਥਰਾ, ਪਿਸ਼ਾਬ ਦੀ ਨਾਲੀ ਨੂੰ ਇਸ ਤਰ੍ਹਾਂ ਜਕੜਿਆ ਹੁੰਦਾ ਹੈ, ਠੀਕ ਹੈ। ਜਦੋਂ ਇਹਨਾਂ ਦਾ ਸਾਈਜ਼ ਵੱਧ ਜਾਂਦਾ, ਜਿਹਨੂੰ ਪ੍ਰੋਸਟੇਟੋਮੈਗੈਲੀ ਕਹਿੰਦੇ ਆ, ਇਨਲਾਰਜਮੈਂਟ ਆਫ ਪ੍ਰੋਸਟੇਟ, ਉਹਦੇ ਨਾਲ ਕੀ ਹੈਗਾ, ਦੇਖੋ ਪਿਸ਼ਾਬ ਦਾ ਰਸਤਾ ਕਿੰਨਾ ਟਾਈਟ ਹੋ ਗਿਆ। ਆਮ ਤੌਰ 'ਤੇ ਪੇਸ਼ੈਂਟ ਸਿਰਫ ਪ੍ਰੋਸਟੇਟ ਬਾਰੇ ਹੀ ਜਾਣਦੇ ਆ, ਗਦੂਦਾਂ ਜਿਹਨੂੰ ਕਹਿੰਦੇ ਹੈ ਵੀ ਗਦੂਦਾਂ ਪ੍ਰੋਬਲਮ ਹੈਗੀ, ਬਟ ਇਹਦਾ ਅੱਗੇ ਕਾਫੀ ਜ਼ਿਆਦਾ ਇਹਦੀ ਬਰੋਡ, ਕਾਫੀ ਇਹਦਾ ਹੋਰ ਬਿਮਾਰੀਆਂ ਹੈਗੀਆਂ ਜਿਹੜੀਆਂ ਐਂਡ 'ਤੇ ਜਾ ਕੇ ਪ੍ਰੋਸਟੇਟ ਕੈਂਸਰ ਤੱਕ ਪਹੁੰਚ ਜਾਂਦੀਆਂ ਹਨ। ਬਲੈਡਰ ਦੀ ਹੋਲਡਿੰਗ ਕਪੈਸਿਟੀ ਘੱਟ ਗਈ ਹੈ। ਉਸ ਕੰਡੀਸ਼ਨ ਦੇ ਵਿੱਚ ਆਮ ਤੌਰ 'ਤੇ ਡਾਕਟਰ ਤੁਹਾਨੂੰ ਕੈਥੇਟਰ ਲਗਾ ਦਿੰਦੇ ਹੈਗੇ ਵੀ ਬਜਾਏ ਬਾਰ-ਬਾਰ ਬਾਰ-ਬਾਰ ਤੁਸੀਂ ਯੂਰਿਨ ਜਾਣਾ, ਉਹ ਤੋਂ ਬਿਹਤਰ ਹੈ ਵੀ ਤੁਹਾਡਾ ਕੈਥੇਟਰ ਲਾਤਾ, 15 ਦਿਨ ਬਾਅਦ ਚੇਂਜ ਕਰਾਈ ਜਾਓ। ਬੜੀ ਇੱਕ ਪੇਨਫੁਲ ਔਰ ਐਜ਼ ਵੈਲ ਐਜ਼ ਇੱਕ ਸ਼ਰਮਨਾਕ ਜਿਹੀ ਸਥਿਤੀ ਹੋ ਜਾਂਦੀ ਪੇਸ਼ੈਂਟ ਦੇ ਲਈ। ਪੁਲਿਸ ਅਫਸਰ SP ਸੀਗੇ ਅਤੇ ਉਹਨਾਂ ਦੀ ਆਪਣਾ 2.5 ਸਾਲ ਦੀ ਨਾਲੀ ਸਿਰਫ 22 ਦਿਨਾਂ 'ਚ ਉਤਰੀ। ਇੱਕ ਹੋਰ ਮੈਡਮ ਸੀਗੇ ਆਪਣਾ, ਉਹਨਾਂ ਦੀ ਬੇਟੀ UK ਤੋਂ ਉਹਨਾਂ ਦਾ ਇਲਾਜ ਕਰਾਉਣ ਆਈ ਸੀਗੀ, ਉਹ ਭੈਣ ਜੀ ਦੀ ਵੀ 1 ਮਹੀਨੇ ਬਾਅਦ ਪਾਈਪ ਉੱਤਰ ਗਈ।
9/2/24 ਨੂੰ 35.7 ਹੈਗਾ ਤੇ ਉਸ ਤੋਂ ਬਾਅਦ 30/4/24 ਨੂੰ ਜਿਹੜਾ ਇਹ PSA ਹੈਗਾ 11.30।
ਹਾਂਜੀ, ਬਟ ਇਹਨਾਂ ਨੇ
ਡਾਕਟਰ ਸਾਹਿਬ, ਨਾ ਇੱਕ ਪੁਆਇੰਟ ਨਾ ਦੋ ਪੁਆਇੰਟ, ਇਕੱਠੀ 20 ਪੁਆਇੰਟ।
20 ਪੁਆਇੰਟ ਵੀ ਵਧੇ। ਦੇਖੋ ਉਹਨਾਂ ਨੇ ਟੈਸਟ ਤੋਂ 9/2 ਦਾ ਕਰਾਇਆ ਹੋਇਆ, ਮੇਰੇ ਕੋਲ ਇਹਨਾਂ ਨੇ ਦਵਾਈ 8/4 ਨੂੰ ਸ਼ੁਰੂ ਕੀਤੀ ਸੀ ਤੇ 30/4 ਨੂੰ ਇਹਨਾਂ ਨੇ ਟੈਸਟ ਕਰਾਇਆ, ਯਾਨੀ 22 ਦਿਨਾਂ ਦੇ ਵਿੱਚ ਇਹਨਾਂ ਦਾ 11.3 ਤੇ ਆ ਗਿਆ ਤੇ and patient is very happy.
ਓਕੇ, ਇਹ ਕਾਲਾ ਕਾਲਾ ਟਮਾਟਰ ਤੁਹਾਡੇ ਸਰੀਰ ਨੂੰ ਲੱਗਣ ਵਾਲੀਆਂ ਕਾਲੀਆਂ ਕਾਲੀਆਂ 100 ਤੋਂ ਵੱਧ ਬਿਮਾਰੀਆਂ ਦੂਰ ਕਰ ਸਕਦਾ ਹੈ। ਕਿਵੇਂ ਕਰ ਸਕਦਾ ਹੈ, ਕਿਸ ਤਰੀਕੇ ਨਾਲ ਕਰ ਸਕਦਾ ਹੈ, ਅੱਜ ਇਸ ਕਾਲੇ ਟਮਾਟਰ ਦਾ ਕਮਾਲ ਦੇ ਜਿਹੜਾ ਨੁਸਖਾ ਹੈਗਾ, ਕਮਾਲ ਦਾ ਫਾਰਮੂਲਾ ਹੈ, ਅਸੀਂ ਤੁਹਾਨੂੰ ਦੱਸਣ ਵਾਲੇ ਹਾਂ। ਸਤਿ ਸ਼੍ਰੀ ਅਕਾਲ ਜੀ, haqeeqat TV ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi ਤੇ ਮੇਰੇ ਨਾਲ ਨੇ ਦੁਨੀਆ ਭਰ ਦੇ ਬੜੇ ਨਾਮਵਰ ਡਾਕਟਰ, ਡਾਕਟਰ ਰਾਜੇਸ਼ ਠਾਕੁਰ ਜੀ। ਉਹਨਾਂ ਨਾਲ ਅਸੀਂ ਅੱਜ ਗੱਲਬਾਤ ਇੱਕ ਵਾਰ ਮੁੜ ਤੋਂ ਕਰਨ ਆਏ ਹਾਂ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਕਾਲਾ ਕਾਲਾ ਟਮਾਟਰ ਹੈ, ਇਹ ਬੰਦਿਆਂ ਦੀਆਂ ਅਸੀਂ ਕਹਿ ਲਈਏ ਕਿ ਬਿਮਾਰੀ ਦੀਆਂ, ਬਹੁਤ ਬਿਮਾਰੀਆਂ ਦੀ ਜਿਹੜੀ ਇਹ ਤੋੜ ਹੈਗੀ ਹੈ। ਇਹ ਨੁਸਖਾ ਫਾਰਮੂਲਾ ਉਹਨਾਂ ਨੇ ਰੱਖਿਆ ਹੋਇਆ। ਅਸੀਂ ਸਮਝਾਂਗੇ ਕਿ ਟਮਾਟਰੀ ਫਾਰਮੂਲਾ, ਟਮਾਟਰੀ ਨੁਸਖਾ, ਕਾਲਾ ਟਮਾਟਰ ਨੁਸਖਾ ਕੀ ਹੈ ਔਰ ਇਹਦੇ ਨਾਲ ਕੀ ਕੀ ਫਾਇਦੇ ਨੇ ਜਿਹੜੇ ਹੋਣ ਵਾਲੇ ਨੇ। ਪਹਿਲਾਂ ਅਸੀਂ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV ਪੰਜਾਬੀ ਤੇ ਇੱਕ ਵਾਰ ਫੇਰ ਜੀ।
ਧੰਨਵਾਦ ਫਰੂਕੀ ਸਾਹਿਬ, ਤੁਹਾਡਾ ਵੀ ਬਹੁਤ ਸਵਾਗਤ।
ਜੀ। ਅੱਛਾ ਡਾਕਟਰ ਸਾਹਿਬ, ਅੱਜ ਕੱਲ੍ਹ ਪਿਸ਼ਾਬ ਹੀ ਨਹੀਂ ਆ ਰਿਹਾ ਜੀ, ਗਰਮੀ ਇੰਨੀ ਪੈ ਰਹੀ ਹੈ, ਪਿਸ਼ਾਬ ਨਾ ਆਉਣ ਦਾ ਕੀ ਕਾਰਨ ਮੰਨਦੇ ਹੋ ਜੀ ਤੁਸੀਂ?
ਦੇਖੋ ਫਰੂਕੀ ਸਾਹਿਬ, ਅੱਜ ਦੇ ਸਮੇਂ ਦੇ ਵਿੱਚ ਪਿਸ਼ਾਬ ਨਾਲ ਰਿਲੇਟਡ ਬਹੁਤ ਹੀ ਜ਼ਿਆਦਾ ਸਮੱਸਿਆ ਚੱਲ ਰਹੀਆਂ ਹੈਗੀਆਂ, ਜਿਹਦੇ ਵਿੱਚ 50 ਸਾਲ ਦੀ ਉਮਰ ਤੋਂ ਬਾਅਦ ਲੇਡੀਜ਼ ਔਰ ਜੈਂਟਸ ਦੋਨਾਂ ਨੂੰ ਪਿਸ਼ਾਬ ਦੇ ਨਾਲ ਰਿਲੇਟਡ ਬਹੁਤ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿੱਦਾਂ ਕਿ ਮੇਲ ਦੇ ਵਿੱਚ ਤਾਂ ਪ੍ਰੋਸਟੇਟ ਦੇ ਕਰਕੇ ਇਹ ਸਮੱਸਿਆ ਆਉਂਦੀਆਂ ਹੈਗੀਆਂ। ਆਮ ਤੌਰ ਤੇ ਪੇਸ਼ੈਂਟ ਸਿਰਫ ਪ੍ਰੋਸਟੇਟ ਬਾਰੇ ਹੀ ਜਾਣਦੇ ਆ, ਗਦੂਦਾਂ ਜਿਹਨੂੰ ਕਹਿੰਦੇ ਹੈ ਵੀ ਗਦੂਦਾਂ ਪ੍ਰੋਬਲਮ ਹੈਗੀ, ਬਟ ਇਹਦਾ ਅੱਗੇ ਕਾਫੀ ਜ਼ਿਆਦਾ ਇਹਦੀ ਬਰੋਡ ਕਾਫੀ ਇਹਦਾ ਹੋਰ ਬਿਮਾਰੀਆਂ ਹੈਗੀਆਂ ਜਿਹੜੀਆਂ ਐਂਡ ਤੇ ਜਾ ਕੇ ਪ੍ਰੋਸਟੇਟ ਕੈਂਸਰ ਤੱਕ ਪਹੁੰਚ ਜਾਂਦੀਆਂ ਹਨ ਜੀ।
ਤੇ ਡਾਕਟਰ ਸਾਹਿਬ, ਇੱਕ ਗੱਲ ਮੈਂ ਇਹ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵਾਂ ਕਿ ਜਿਹੜਾ ਪਿਸ਼ਾਬ ਹੈਗਾ, ਗਰਮੀਆਂ ਦੇ ਵਿੱਚ ਖਾਸ ਕਰਕੇ ਬਹੁਤ ਲੋਕਾਂ ਨੂੰ ਲੱਗ ਕੇ ਆਉਂਦਾ ਹੈ। ਬਹੁਤ ਲੋਕ ਸਾਨੂੰ ਫੋਨ ਕਰਕੇ ਕਹਿੰਦੇ ਨੇ ਜੀ ਅਸੀਂ ਕੀ ਕਰੀਏ, ਕਿਹੜਾ ਨੁਸਖਾ ਫਾਰਮੂਲਾ ਇਸਤੇਮਾਲ ਕਰੀਏ ਕਿ ਸਾਨੂੰ ਪਿਸ਼ਾਬ ਖੁੱਲ੍ਹ ਕੇ ਆ ਜੇ। ਇਹ ਗਰਮੀਆਂ 'ਚ ਪਿਸ਼ਾਬ ਦੀ ਇੰਨੀ ਜ਼ਿਆਦਾ ਦਿੱਕਤ ਕਿਉਂ ਆਉਂਦੀ ਹੈ ਜੀ? ਜਾਂ ਪਿਸ਼ਾਬ ਨਾਲ ਸੰਬੰਧਿਤ ਸਰਦੀਆਂ 'ਚ ਤਾਂ ਸਾਨੂੰ ਵਾਰ-ਵਾਰ ਵਾਰ-ਵਾਰ ਪਿਸ਼ਾਬ ਆਈ ਜਾਂਦਾ ਜੀ।
ਜੀ ਦੇਖੋ, ਗਰਮੀਆਂ 'ਚ ਪਿਸ਼ਾਬ ਜਦੋਂ ਜਿੰਨਾ ਅਸੀਂ ਪਾਣੀ ਪੀਂਦੇ ਹੈ, ਉਹਦੀ ਬਾਡੀ ਦੇ ਵਿੱਚ ਜਿੰਨੀ ਰਿਕੁਆਇਰਮੈਂਟ ਹੈ, ਉਸ ਤੋਂ ਬਾਅਦ ਜਿਹੜਾ ਐਕਸਟਰਾ ਉਹਨੇ ਯੂਰਿਨ ਬਣਨਾ ਹੈਗਾ। ਬਟ ਗਰਮੀਆਂ ਦੇ ਵਿੱਚ ਬਾਡੀ ਦੇ ਵਿੱਚ ਹੀ ਪਾਣੀ ਦੀ ਬਹੁਤ ਜ਼ਿਆਦਾ ਰਿਕੁਆਇਰਮੈਂਟ ਹੁੰਦੀ ਹੈ, ਇਸ ਕਰਕੇ ਪਾਣੀ ਪਿਸ਼ਾਬ ਕਾਫੀ ਜ਼ਿਆਦਾ ਘੱਟ ਹੋ ਜਾਂਦਾ ਹੈਗਾ। ਤੇ ਪਿਸ਼ਾਬ ਦਾ ਘਟਣ ਦਾ ਕਾਰਨ ਕੀ ਹੈਗਾ, ਉਹਦੇ ਲਈ ਮੈਂ ਤੁਹਾਨੂੰ 2 ਮਿੰਟ ਜਰਾ ਦਿਖਾ ਸਕਦਾ। ਦੇਖੋ, ਮੇਲ ਦੇ ਵਿੱਚ ਸਭ ਨੂੰ ਵੱਡੀ ਸਮੱਸਿਆ ਹੁੰਦੀ ਹੈ ਪ੍ਰੋਸਟੇਟ ਦੀ। ਦੇਖੋ, ਨਾਰਮਲ ਪ੍ਰੋਸਟੇਟ ਆ ਸਾਡਾ ਪ੍ਰੋਸਟੇਟ ਦਾ ਆਪਣਾ ਇਹ ਸਾਡਾ ਯੂਰਨੀ ਬਲੈਡਰ ਹੈਗਾ, ਇਹ ਹੁੰਦੀਆਂ ਪ੍ਰੋਸਟੇਟ ਗਲੈਂਡਸ ਜਿਹਨੇ ਸਾਡੀ ਯੂਰਿਥਰਾ ਪਿਸ਼ਾਬ ਦੀ ਨਾਲੀ ਨੂੰ ਇਸ ਤਰ੍ਹਾਂ ਜਕੜਿਆ ਹੁੰਦਾ ਹੈ। ਠੀਕ ਹੈ। ਜਦੋਂ ਇਹਨਾਂ ਦਾ ਸਾਈਜ਼ ਵੱਧ ਜਾਂਦਾ ਹੈ, ਜਿਹਨੂੰ ਪ੍ਰੋਸਟੇਟੋਮੈਗੈਲੀ ਕਹਿੰਦੇ ਆ, ਇਨਲਾਰਜਮੈਂਟ ਆਫ ਪ੍ਰੋਸਟੇਟ, ਉਹਦੇ ਨਾਲ ਕੀ ਹੈਗਾ, ਦੇਖੋ ਪਿਸ਼ਾਬ ਦਾ ਰਸਤਾ ਕਿੰਨਾ ਟਾਈਟ ਹੋ ਗਿਆ।
ਜਦੋਂ ਪਿਸ਼ਾਬ ਦਾ ਰਸਤਾ ਟਾਈਟ ਹੋ ਗਿਆ, ਉਹਨੇ ਬਲੈਡਰ ਨੂੰ ਵੀ ਸ਼ਰਿੰਕ ਕਰਤਾ ਹੈਗਾ, ਜਿਹਦੇ ਨਾਲ ਕੀ ਹੈਗਾ ਵੀ ਪਿਸ਼ਾਬ ਲੱਗ ਕੇ ਜ਼ੋਰ ਲਾ ਕੇ ਆਉਂਦਾ ਤੇ ਥੋੜ੍ਹਾ ਥੋੜ੍ਹਾ ਆਉਂਦਾ ਹੈ, ਬਾਰ-ਬਾਰ ਆਉਂਦਾ ਹੈਗਾ। ਉਸੇ ਤਰ੍ਹਾਂ ਇਸ ਤੋਂ ਅਗਲੀ ਸਟੇਜ ਹੋ ਜਾਂਦੀ ਹੈ, ਅਗਰ ਇਹਦਾ ਜ਼ਿਆਦਾ ਨਾ ਖਿਆਲ ਕੀਤਾ ਜਾਵੇ ਤਾਂ ਪਿਸ਼ਾਬ ਸਾਡਾ, ਇਹਨੂੰ ਕਹਿੰਦੇ ਬਲੈਡਰ ਦੇ ਵਿੱਚ ਰਿਟੈਂਸ਼ਨ ਆਫ ਯੂਰਿਨ, ਬਲੈਡਰ 'ਚ ਇਕੱਠਾ ਹੋ ਜਾਂਦਾ ਹੈਗਾ, ਬਟ ਸਾਡੇ ਬ੍ਰੇਨ ਨੂੰ ਕੋਈ ਸਾਈਨ ਨਹੀਂ ਜਾਂਦਾ ਹੈਗਾ। ਨਹੀਂ, ਆਮ ਤੌਰ 'ਤੇ ਜੋ ਪਿਸ਼ਾਬ ਅੱਧਾ ਬਲੈਡਰ ਹੋ ਜਾਂਦਾ, ਸਾਡੇ ਬ੍ਰੇਨ ਨੂੰ ਮੈਸੇਜ ਜਾਣਾ ਸ਼ੁਰੂ ਹੋ ਜਾਂਦਾ ਵੀ ਸਾਨੂੰ ਪਿਸ਼ਾਬ ਆਇਆ ਹੈ, ਅਸੀਂ ਜਾਂਦੇ ਹਾਂ, ਪਿਸ਼ਾਬ ਕਰਦੇ ਹਾਂ। ਅਦਰਵਾਈਜ਼ ਕਈ ਕਿਸੇ ਜਿਹੜੀ ਰਿਟੈਂਸ਼ਨ ਦੀ ਕੰਡੀਸ਼ਨ ਹੈ, ਉਹਦੇ ਵਿੱਚ ਬਲੈਡਰ ਦੇ ਵਿੱਚ ਪਿਸ਼ਾਬ ਤਾਂ ਆ ਰਿਹਾ, ਬਟ ਕੋਈ ਉਹਦਾ ਸਾਨੂੰ ਬਾਡੀ ਨੂੰ ਸਾਈਨ ਨਹੀਂ ਆਉਂਦਾ, ਜਿਹਦੇ ਕਰਕੇ ਫਿਰ ਪੇਸ਼ੈਂਟ ਨੂੰ ਕੈਥੇਟਰ ਲਾਉਣਾ ਪੈਂਦਾ, ਜਿਹਨੂੰ ਯੂਰਿਨ ਪਾਈਪ ਕਹਿੰਦੇ ਹੈ। ਠੀਕ ਹੈ ਨਾ?
ਇਹ ਤਾਂ ਅੱਜ ਕੱਲ੍ਹ ਬਹੁਤ ਲੋਕਾਂ ਦੇ ਲੱਗੀਆਂ ਹੁੰਦੀਆਂ ਨੇ ਜੀ।
ਦੇਖੋ, ਦੋ ਕਾਰਨਾਂ ਕਰਕੇ ਪਿਸ਼ਾਬ ਦੀ ਪਾਈਪ ਲੱਗਦੀ ਹੈ: ਜਦੋਂ ਯੂਰਿਨ ਰਿਟੈਂਸ਼ਨ ਹੋਵੇ, ਪਿਸ਼ਾਬ ਨਹੀਂ ਆਉਂਦਾ ਹੈਗਾ, ਜਾਂ ਯੂਰੇਥਰਲ ਸਟ੍ਰਿਕਚਰ, ਜਿਹਦੇ ਬਾਰੇ ਮੈਂ ਅੱਗੇ ਤੁਹਾਨੂੰ ਜਾਣਕਾਰੀ ਦਿੰਦਾ।
ਜੀ ਜੀ, ਅੱਜ ਸਾਰਾ ਕੁਝ ਚਾਰਟ ਲਾਇਆ ਹੋਇਆ ਜੀ ਤੁਸੀਂ, ਹੈਂ?
ਹਾਂਜੀ, ਯੂਰੇਥਰਲ ਸਟ੍ਰਿਕਚਰ ਹੁੰਦਾ, ਦੇਖੋ ਆਹ ਸਾਡੀ ਪਿਸ਼ਾਬ ਦੀ ਨਾਲੀ ਹੈ, ਇਹਦੇ ਵਿੱਚ ਇਹ ਪ੍ਰੋਟੀਨ ਦੇ ਕਲੋਜਨ ਜੰਮ ਜਾਂਦੇ ਹਨ। ਆਹ ਦੇਖੋ ਕਿੰਨਾ ਰਸਤਾ ਟਾਈਟ ਹੋ ਗਿਆ, ਠੀਕ ਹੈ ਨਾ? ਇਧਰੋਂ ਵੀ ਦੇਖੋ, ਆਹ ਦੇਖੋ ਪਿਸ਼ਾਬ ਦੀ ਨਾਲੀ ਹੈ, ਆਹ ਰਸਤਾ ਟਾਈਟ ਹੋ ਗਿਆ, ਇਹਨੂੰ ਕਹਿੰਦੇ ਯੂਰੇਥਰਲ ਸਟ੍ਰਿਕਚਰ, ਲਾਈਕ that. ਆਹ ਦੇਖੋ, ਇਹ ਬਲੈਡਰ ਤੋਂ ਆ ਕੇ ਆਹ ਦੇਖੋ ਟਾਈਟ ਹੋ ਗਿਆ। ਇੱਥੇ ਦੇਖੋ, ਆਹ ਦੇਖੋ ਕਿੰਨਾ ਰਸਤਾ ਟਾਈਟ ਹੋ ਗਿਆ। ਤੁਹਾਡਾ ਬਲੈਡਰ ਤਾਂ ਪਿਸ਼ਾਬ ਨਾਲ ਪੂਰਾ ਭਰਿਆ ਹੋਇਆ, ਪਰ ਤੁਸੀਂ ਜ਼ੋਰ ਲਾਉਣ ਦੇ ਬਾਵਜੂਦ ਵੀ ਪਿਸ਼ਾਬ ਬਾਹਰ ਨਹੀਂ ਆਉਂਦਾ। ਇਸ ਕਰਕੇ ਫਿਰ ਪੇਸ਼ੈਂਟ ਨੂੰ ਇੱਥੇ ਪਿਸ਼ਾਬ ਦੀ ਨਾਲੀ ਜਾਂ ਕੈਥੇਟਰ ਲਾ ਦਿੰਦੇ ਆ, ਜਾਂ ਕਈ ਪੇਸ਼ੈਂਟ ਹੈ ਨਲ ਕੈਥ ਵੀ, ਜਦੋਂ ਪਿਸ਼ਾਬ ਕਰਨਾ ਉਦੋਂ ਨਾਲੀ ਮਾਰੀ, ਪਿਸ਼ਾਬ ਕੀਤਾ। ਅਦਰਵਾਈਜ਼ ਇਹਦਾ ਬਹੁਤ ਜ਼ਿਆਦਾ ਕੋਈ ਮਾਡਰਨ ਸਾਇੰਸ 'ਚ ਹੱਲ ਹੈ ਨਹੀਂ ਗਾ।
ਤੇ ਫਿਰ ਇਹ ਕੀ ਚੀਜ਼ ਹੈ? ਆਹ ਕਾਹਦਾ ਲਾਇਆ ਹੋਇਆ ਜੀ ਤੁਸੀਂ, stage of bladder cancer? Cancer ਵੀ ਹੋ ਜਾਂਦਾ ਜੇ ਪਿਸ਼ਾਬ ਰੁਕਿਆ ਰਹੇ ਜੀ ਅੰਦਰ?
ਜੀ ਬਿਲਕੁਲ। ਜਦੋਂ ਦੇਖੋ ਰਿਟੈਂਸ਼ਨ ਆਫ ਯੂਰਿਨ ਹੋਣੀ ਹੈ, ਬਲੈਡਰ ਦੇ ਵਿੱਚ ਸਾਡੇ ਪਿਸ਼ਾਬ ਆਲਰੇਡੀ 100 ml, 200 ml, 300 ml post void, ਪਿਸ਼ਾਬ ਕਰਨ ਤੋਂ ਬਾਅਦ ਵੀ ਉਨਾ ਪਿਆ ਰਹਿੰਦਾ ਹੈ। ਫਿਰ ਉਹ ਸਲੋਲੀ ਕੀ ਹੈ, ਜਿਹੜਾ ਸਾਡਾ ਯੂਰਿਨ ਹੈ ਇੱਕ ਪੋਇਜ਼ਨ ਹੈਗੇ ਆ, ਜ਼ਹਿਰ ਹੈਗੇ ਆ, ਵੇਸਟੇਜ ਮਟੀਰੀਅਲ ਹੈ, ਉਹ ਹੌਲੀ ਹੌਲੀ ਬਲੈਡਰ ਨੂੰ ਇਨਫੈਕਟਡ ਕਰਨਾ ਸ਼ੁਰੂ ਕਰ ਦਿੰਦਾ, ਜਿਹਦੇ ਨਾਲ ਦੇਖੋ ਸਟੇਜ ਬਰੀਕ ਜਿਹਾ ਦੇਖੋ ਕੈਂਸਰ ਸਟਾਰਟ ਹੋਇਆ, ਫਿਰ ਇਹਦੀਆਂ ਸਟੇਜ ਵੱਧਦੀਆਂ ਵੱਧਦੀਆਂ ਦੇਖੋ ਕਿੰਨਾ ਵੱਡਾ ਹੋ ਜਾਂਦਾ ਹੈਗਾ। ਫਿਰ ਇਸ ਤੋਂ ਬਾਅਦ ਇੱਕ ਟਾਈਮ ਤੋਂ ਬਾਅਦ ਇਹਨੂੰ ਕੀਮੋ ਰੇਡੀਓ ਦੇ ਕੇ ਇਹਨੂੰ ਬਲੈਡਰ ਨੂੰ ਕੱਢਣਾ ਪੈਂਦਾ ਹੈਗਾ ਬਾਹਰ ਚੋਂ ਜੀ।
ਅੱਛਾ, ਪਰ ਡਾਕਟਰ ਸਾਹਿਬ, ਬਹੁਤ ਲੋਕ ਹੈਗੇ ਨੇ, ਕਈਆਂ ਨੂੰ ਤਾਂ ਪਿਸ਼ਾਬ ਆ ਹੀ ਨਹੀਂ ਰਿਹਾ, ਤੇ ਬਹੁਤ ਸਾਰੇ ਲੋਕ ਇਦਾਂ ਦੇ ਵੀ ਹੈਗੇ ਕਿ ਜਿਨ੍ਹਾਂ ਨੂੰ ਬਾਰ-ਬਾਰ ਵਾਰ-ਵਾਰ ਵਾਰ-ਵਾਰ ਪਿਸ਼ਾਬ ਕਰਨ ਦੀ ਜ਼ਰੂਰਤ ਪੈਂਦੀ ਹੈ ਜੀ। ਪਰ ਉਹ ਕੀ ਚੀਜ਼ ਹੈ? ਇਹ ਤਾਂ ਤੁਸੀਂ ਦੱਸਤਾ ਕਿ ਪਿਸ਼ਾਬ ਰੁਕਦਾ ਕਿਵੇਂ ਹੈ, ਪਿਸ਼ਾਬ ਨਾ ਆਉਣ ਦਾ ਕਾਰਨ ਕੀ ਹੈ ਜਾਂ ਕੀ ਹੋ ਸਕਦੇ ਨੇ, ਤੇ ਜਿਨ੍ਹਾਂ ਨੂੰ ਵਾਰ-ਵਾਰ ਪਿਸ਼ਾਬ ਆਈ ਜਾਂਦਾ ਜੀ, ਸਾਰਾ ਸਾਰਾ ਦਿਨ 'ਚ 2-2 ਘੰਟਿਆਂ 'ਚ ਉਹ 10-10 ਵਾਰ ਜਾਂਦੇ ਨੇ, ਯਾਨੀ ਕਿ 24 ਘੰਟੇ 'ਚ ਲਗਭਗ 50-50, 60-60, 70-70 ਵਾਰ। ਔਰ ਕਈਆਂ ਨੂੰ ਪ੍ਰੋਬਲਮ ਹੈ ਕਿ ਉਹ ਪਿਸ਼ਾਬ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਪਿਸ਼ਾਬ ਨਿਕਲ ਜਾਂਦਾ ਜੀ।
ਜੀ ਦੇਖੋ, ਉਹ ਕੰਡੀਸ਼ਨ ਹੁੰਦੀ, ਉਹਨੂੰ ਕਹਿੰਦੇ ਯੂਰਿਨ ਇਨਕੌਂਟੀਨੈਂਸ। ਜਿਸ ਤਰ੍ਹਾਂ ਦੇਖੋ ਯੂਰਿਨ ਬਲੈਡਰ ਤਾਂ ਫਿਲ ਹੁੰਦਾ ਹੈ, ਇਨਕੌਂਟੀਨੈਂਸ ਨਹੀਂ। ਆਮ ਤੌਰ ਤੇ ਜਦੋਂ ਸਾਡਾ ਬਲੈਡਰ ਅੱਧੇ ਤੋਂ ਜ਼ਿਆਦਾ ਹੋ ਜਾਂਦਾ, ਸਾਡਾ ਬਲੈਡਰ ਸਾਨੂੰ ਸਾਈਨ ਦਿੰਦਾ ਹੈਗਾ। ਬਲੈਡਰ ਥੋੜ੍ਹਾ ਜਿਹਾ ਉਹ ਇਹਦੇ ਮਸਲਸ ਹੈ, ਮਸਕੂਲਰ ਬਾਡੀ ਹੈ ਬਲੈਡਰ, ਉਹ ਸਾਈਨ ਦਿੰਦਾ ਹੈਗਾ। ਬਟ ਜਦੋਂ ਏਜ ਦੇ ਹਿਸਾਬ ਨਾਲ ਜਾਂ ਪ੍ਰੋਸਟੇਟ ਦੀ ਵਜ੍ਹਾ ਨਾਲ ਇਹ ਕੀ ਹੁੰਦਾ ਵੀ ਸਾਡੇ ਹੋਲਡਿੰਗ ਕਪੈਸਿਟੀ ਘਟ ਜਾਂਦੀ ਹੈਗੀ ਹੈ, ਜਿਹਨੂੰ ਅਸੀਂ ਕਹਿੰਦੇ ਆ ਵੀ ਬਲੈਡਰ ਕਮਜ਼ੋਰ ਹੋ ਗਿਆ, ਬਲੈਡਰ ਵੀਕ ਹੋ ਗਿਆ। 10, 15, 20 ml urine ਬਣਦਾ, ਸਾਨੂੰ ਨਾਲ ਹੀ ਜਾਣ ਦੀ ਇੱਛਾ ਹੁੰਦੀ ਹੈਗੀ ਹੈ। ਫਿਰ ਅਸੀਂ ਥੋੜਾ ਯੂਰਿਨ ਅੱਧਾ ਘੰਟਾ ਬੈਠਦੇ ਹਾਂ, ਫਿਰ ਸਾਨੂੰ ਯੂਰਿਨ ਆ ਜਾਂਦਾ, ਆਂਦਾ ਵੀ ਥੋੜਾ ਥੋੜਾ ਜਿਹਾ, ਪਰ ਜਾਣਾ ਵਾਰ-ਵਾਰ ਪੈਂਦਾ ਹੈਗਾ।
ਡਾਕਟਰ ਸਾਹਿਬ, ਇਹ ਵੀ ਹੋ ਜਾਂਦਾ ਵੀ ਕਈ ਵਾਰ ਪਿਸ਼ਾਬ ਆਉਂਦਾ, ਵਾਰ-ਵਾਰ ਪਿਸ਼ਾਬ ਆਉਂਦਾ ਤੇ ਜਿੰਨੀ ਵਾਰ ਵੀ ਪਿਸ਼ਾਬ ਆਉਂਦਾ ਉਨੀ ਵਾਰੀ ਬਲੈਡਰ ਦੇ ਵਿੱਚ ਦਰਦ ਹੁੰਦਾ ਜੀ, ਉਹ ਕੀ ਚੀਜ਼ ਹੈ ਜੀ?
ਉਹ ਦੇਖੋ, ਜਦੋਂ ਯੂਰਨੀ ਬਲੈਡਰ ਦੇ ਵਿੱਚ ਬਲੈਡਰ ਵੀਕ ਹੋ ਜਾਣਾ ਹੈਗਾ, ਠੀਕ ਹੈ ਨਾ, ਜਾਂ ਪੇਸ਼ੈਂਟ ਨੂੰ ਕੈਥੇਟਰ ਲਗਾਤਾ ਹੈਗਾ, ਉਹਦੇ ਵਿੱਚ ਕਈ ਕਾਰਨ ਹੈਗੇ, ਜਿੱਦਾਂ ਪਸ ਸੈੱਲ ਇਨਕਰੀਜ਼ ਹੋ ਜਾਂਦੇ ਹੈ। ਕਈ ਪੇਸ਼ੈਂਟ ਦੇ 40 ਤੋਂ 50 ਤੱਕ ਪਸ ਸੈੱਲ ਹੁੰਦੇ ਆ, ਠੀਕ ਹੈ ਨਾ, ਬਿਲਕੁਲ ਪਸ ਸੈੱਲ ਭਰਿਆ ਪਿਆ ਅੰਦਰੋਂ। ਉਹਦੇ ਨਾਲ ਕੀ ਹੈ ਵੀ ਤੁਹਾਨੂੰ 2-2 ਮਿੰਟ ਬਾਅਦ ਪਿਸ਼ਾਬ ਆਉਂਦਾ ਤੇ ਬਰਨਿੰਗ ਯੂਰਿਨ ਆਉਂਦਾ, ਜਲਨ ਦੇ ਨਾਲ ਯੂਰਿਨ ਆਉਂਦਾ ਹੈਗਾ, ਵੀ ਇਦਾਂ ਲੱਗਦਾ ਪੇਸ਼ੈਂਟ ਪਿਸ਼ਾਬ ਕਰਦਾ ਡਰਦਾ ਹੈ, ਚੀਸ ਇਦਾਂ ਪੈਂਦੀ ਜਿੱਦਾਂ ਤੇਜ਼ਾਬ ਅੰਦਰੋਂ ਨਿਕਲ ਰਿਹਾ ਹੁੰਦਾ ਹੈਗਾ। ਸੋ ਇਹਦੀ ਇੱਕ ਬਹੁਤ ਵੱਡੀ ਪ੍ਰੋਬਲਮ ਹੈਗੀਆਂ, ਜਿੱਦਾਂ ਹੁਣ ਯੂਰਿਨ ਇਨਕੌਂਟੀਨੈਂਸ ਦੇ ਵਿੱਚ ਹਾਲਾਂਕਿ ਔਰਤਾਂ ਨੂੰ ਪ੍ਰੋਸਟੇਟ ਨਹੀਂ ਹੁੰਦੇ ਹੈਗੇ, ਬਟ ਉਹਨਾਂ ਨੂੰ ਇਹ ਸਮੱਸਿਆ ਜ਼ਿਆਦਾ ਹੁੰਦੀ ਮਰਦਾਂ ਤੋਂ ਵੀ।
ਪਰ ਔਰਤਾਂ ਦੀ ਗੱਲ ਜੇਕਰ ਅਸੀਂ ਕਰੀਏ ਜੀ, ਬਹੁਤ ਸਾਡੀਆਂ ਭੈਣਾਂ ਹੈਗੀਆਂ ਨੇ, ਛਿੱਕ ਮਾਰਦੀਆਂ ਨੇ ਤੇ ਪਿਸ਼ਾਬ ਨਿਕਲ ਜਾਂਦਾ ਹੈ, ਉੱਚੀ ਹੱਸ ਲੈਣ ਤਾਂ ਪਿਸ਼ਾਬ ਨਿਕਲ ਜਾਂਦਾ ਹੈ, ਬਹੁਤ ਜ਼ਿਆਦਾ ਕਿਤੋਂ ਡਰਜਨ ਯਕਲਖਤ ਕੋਈ ਝਟਕਾ ਲੱਗੇ, ਕੋਈ ਡਰਾ ਦੇਵੇ ਜਾਂ ਡਰਜਨ ਖੁਦ ਜਾਂ ਕੋਈ ਸ਼ੌਕਿੰਗ ਚੀਜ਼ ਆ ਜਾਵੇ ਤਾਂ ਪਿਸ਼ਾਬ ਨਿਕਲ ਜਾਂਦਾ। ਉਹਨਾਂ ਦਾ ਹੱਲ ਹੈ ਜੀ ਇਹ ਤੁਹਾਡੇ ਕਾਲੇ ਟਮਾਟਰ 'ਚ?
ਬਿਲਕੁਲ ਜੀ, ਦੇਖੋ ਜਿਹੜਾ ਇਹਨੂੰ ਕਹਿੰਦੇ ਯੂਰਿਨ ਇਨਕੌਂਟੀਨੈਂਸ, ਬਲੈਡਰ ਤੁਹਾਡਾ ਵੀਕ ਹੋ ਚੁੱਕਿਆ ਹੈਗਾ, ਬਲੈਡਰ ਦੀ ਹੋਲਡਿੰਗ ਕਪੈਸਿਟੀ ਘਟ ਗਈ ਹੈ। ਉਸ ਕੰਡੀਸ਼ਨ ਦੇ ਵਿੱਚ ਆਮ ਤੌਰ ਤੇ ਡਾਕਟਰ ਤੁਹਾਨੂੰ ਕੈਥੇਟਰ ਲਗਾ ਦਿੰਦੇ ਹੈਗੇ ਵੀ ਬਜਾਏ ਬਾਰ-ਬਾਰ ਬਾਰ-ਬਾਰ ਤੁਸੀਂ ਯੂਰਿਨ ਜਾਣਾ, ਉਹ ਤੋਂ ਬਿਹਤਰ ਹੈ ਵੀ ਤੁਹਾਡਾ ਕੈਥੇਟਰ ਲਾਤਾ, 15 ਦਿਨ ਬਾਅਦ ਚੇਂਜ ਕਰਾਈ ਜਾਓ। ਬੜੀ ਇੱਕ ਪੇਨਫੁਲ ਔਰ ਐਜ਼ ਵੈਲ ਐਜ਼ ਇੱਕ ਸ਼ਰਮਨਾਕ ਜਿਹੀ ਸਥਿਤੀ ਹੋ ਜਾਂਦੀ ਪੇਸ਼ੈਂਟ ਦੇ ਲਈ।
ਬਹੁਤ ਵਾਰ ਤਾਂ ਇਹ ਹੁੰਦਾ ਜੀ ਕਿ ਉਹ ਥੈਲੀ ਬਾਹਰ ਲਾ ਦਿੰਦੇ, ਬਲੈਡਰ ਵੀ ਕੱਢ ਦਿੰਦੇ ਨੇ ਜੀ।
ਹਾਂਜੀ, ਉਹ ਜਦੋਂ ਤੁਹਾਨੂੰ ਆਪਣਾ ਬਲੈਡਰ ਦਾ ਕੈਂਸਰ ਹੁੰਦਾ ਨਾ, ਉਸ ਤੋਂ ਬਾਅਦ ਇਹ ਸਿਚੁਏਸ਼ਨ ਆਉਂਦੀ, ਫਿਰ ਬਲੈਡਰ ਬਾਹਰ ਲੱਗ ਜਾਂਦਾ ਹੈਗਾ।
ਮਤਲਬ ਇਹ ਚੀਜ਼ ਜਿਹੜੀ ਇਹ ਸਾਰਾ ਬਲੈਡਰ ਹੈ, ਕੈਂਸਰ ਤੋਂ ਬਾਅਦ ਉਹ ਬਲੈਡਰ ਹੀ ਹਟਾ ਦਿੰਦੇ ਨੇ।
ਹਾਂਜੀ, ਆਹ ਦੇਖੋ, ਇਹ ਜਿਹੜਾ ਬਲੈਡਰ ਦਾ ਕੈਂਸਰ ਹੈਗਾ, ਇਹ ਮੇਲ ਫੀਮੇਲ ਦੋਨਾਂ ਨੂੰ ਹੋ ਸਕਦਾ, ਪਰ ਜਿਹੜਾ ਪ੍ਰੋਸਟੇਟ ਦਾ ਕੈਂਸਰ ਹੈ, ਓਨਲੀ ਮੇਲ ਨੂੰ ਹੁੰਦਾ। ਇਹਦੇ ਵਿੱਚ ਵੀ ਹੁੰਦਾ, ਜਦੋਂ ਪਹਿਲਾਂ ਤਾਂ ਆਪਣਾ ਜੋ ਵੀ ਉਹ ਟ੍ਰੀਟਮੈਂਟ ਕਰਦੇ ਹੈਗੇ, ਕੀਮੋ ਰੇਡੀਓ, ਉਸ ਤੋਂ ਬਾਅਦ ਕਈ ਵਾਰੀ ਕੰਡੀਸ਼ਨ ਹੋ ਜਾਂਦੀ ਹੈ, ਉਹਨਾਂ ਦੇ ਟੈਸਟੀਕਲ ਰਿਮੂਵ ਕਰਨੇ ਪੈ ਜਾਂਦੇ ਹੈਗੇ ਆ, ਤੇ ਮਤਲਬ ਕਿ ਫਿਰ ਕੈਥੇਟਰ ਤਾਂ ਹਰੇਕ ਦੇ ਲੱਗਦਾ ਹੀ ਲੱਗਦਾ, ਕਈਆਂ ਦੇ ਬਲੈਡਰ ਬਾਹਰ ਲੱਗਦੇ ਹੈਗੇ ਆ।
ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਬੜੀ ਸਹਿਜਤਾ ਨਾਲ ਬੜਾ ਗੰਭੀਰ ਵਿਸ਼ਾ ਹੈਗਾ ਅੱਜ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਨ੍ਹਾਂ ਨੂੰ ਪਿਸ਼ਾਬ ਨਹੀਂ ਆਉਂਦਾ, ਜਿਨ੍ਹਾਂ ਨੂੰ ਪਿਸ਼ਾਬ ਲੱਗ ਕੇ ਆਉਂਦਾ ਹੈ, ਕਈਆਂ ਨੂੰ ਪਿਸ਼ਾਬ ਜਿਹੜਾ ਵਾਰ-ਵਾਰ ਆਉਂਦਾ ਹੈ, ਕਈਆਂ ਦੇ ਹੱਸਣ ਨਾਲ ਪਿਸ਼ਾਬ ਨਿਕਲ ਜਾਂਦਾ ਹੈ, ਡਰ ਨਾਲ ਪਿਸ਼ਾਬ ਨਿਕਲ ਜਾਂਦਾ ਹੈ, ਰਾਤ ਨੂੰ ਪਿਸ਼ਾਬ ਨਿਕਲ ਜਾਂਦਾ ਹੈ, ਪਿਸ਼ਾਬ ਨਿਕਲਦੇ ਦਾ ਪਤਾ ਹੀ ਨਹੀਂ ਲੱਗਦਾ, ਉਹ ਸਾਰਿਆਂ ਦਾ ਹੱਲ ਮੈਨੂੰ ਐ ਦੱਸੋ ਜੀ, ਫਿਰ ਇਹ ਤੁਹਾਡਾ ਕਾਲਾ ਟਮਾਟਰ ਵਾਲਾ ਨੁਸਖਾ ਤੁਸੀਂ ਲੈ ਕੇ ਆਏ ਹੋ, ਕਾਲਾ ਟਮਾਟਰ ਕਰੂਗਾ ਜੀ?
ਬਿਲਕੁਲ ਜੀ, ਬਿਲਕੁਲ। ਇਹਦੇ ਬਾਰੇ ਦੇਖੋ, ਇਹ ਸਾਇੰਟੀਫਿਕਲੀ ਚੀਜ਼ਾਂ ਹੈਗੀਆਂ, ਕੋਈ ਅੰਦਾਜ਼ੇ ਜਾਂ ਤੁੱਕੇ ਵਾਲਾ ਕੰਮ ਨਹੀਂ ਹੈਗਾ। ਜਿਹੜਾ ਟਮਾਟਰ ਹੁੰਦਾ, ਇਹਦੇ ਵਿੱਚ ਲਾਈਕੋਪੀਨ ਦੀ ਮਾਤਰਾ ਭਰਪੂਰ ਹੁੰਦੀ ਹੈਗੀ ਹੈ ਔਰ ਜਿਹੜਾ ਲਾਈਕੋਪੀਨ ਹੈਗਾ, ਉਹ ਸਾਡੇ ਯੂਰਿਨ ਨਾਲ ਰਿਲੇਟਡ ਪ੍ਰੋਬਲਮ ਔਰ ਪ੍ਰੋਸਟੇਟ ਦੀ health ਨੂੰ ਠੀਕ ਰੱਖਦੇ ਹੈਗੇ ਆ। ਜਿਹੜਾ ਬੰਦਾ ਰੋਜ਼ ਇੱਕ ਟਮਾਟਰ, ਇਹ ਦੇਖੋ, ਵੈਸੇ ਤਾਂ ਕੱਚਾ ਵੀ ਖਾ ਸਕਦੇ ਆ, ਜਦੋਂ ਇਹਨੂੰ ਅਸੀਂ ਬੇਕ ਕਰ ਲੈਂਦੇ ਹਾਂ ਜਾਂ ਇਹਨੂੰ ਪਕਾ ਲੈਂਦੇ ਹੈਗੇ ਆ, ਇਹਦੀ ਜਿਹੜੀ ਕੁਆਲਿਟੀ ਹੈ ਉਹ 4-5 ਗੁਣਾ ਜ਼ਿਆਦਾ ਹੋ ਜਾਂਦੀ ਹੈਗੀ ਹੈ। ਜਿੱਦਾਂ ਕਿ ਮੈਂ ਹੁਣ ਦੱਸਿਆ ਹੈਗਾ ਵੀ ਟਮਾਟਰ ਨੂੰ ਤੁਸੀਂ ਉਹ ਕਰ ਲਓ ਬੇਕ, ਉਸ ਤੋਂ ਬਾਅਦ ਇਹ ਤੁਹਾਡੀ ਜਿਹੜੇ ਪਿਸ਼ਾਬ ਨਾਲ ਰਿਲੇਟਡ ਜਿੰਨੀ ਵੀ ਤਕਲੀਫਾਂ, ਉਹ 'ਚ ਆਰਾਮ ਕਰਦਾ ਹੈ। ਨਾਲ ਸਾਥ
ਪਿਛਲੀ ਵਾਰ ਤੁਸੀਂ ਦੱਸਿਆ ਸੀ ਕਿ ਉਹ ਨਿੰਬੂ ਦੇ ਜਿਹੜੇ ਕੱਪੜੇ ਉਤਾਰ ਲੈਣੇ ਆ ਅਸੀਂ। ਇਹ ਡਾਕਟਰ ਸਾਹਿਬ, ਇਹਦਾ ਫਾਇਦਾ ਵੀ ਹੁੰਦਾ ਹੈ?
ਬਿਲਕੁਲ ਫਾਇਦਾ ਹੁੰਦਾ ਜੀ, ਬਿਲਕੁਲ। ਦੇਖੋ, ਇਹ ਚੀਜ਼ਾਂ ਤਾਂ ਅਸੀਂ ਨਾਲ ਕਰਦੇ ਰਹਾਂਗੇ ਨਾ। ਅਸੀਂ ਹਾਲਾਂਕਿ ਇਸ ਚੀਜ਼ ਦੀ ਦਵਾਈ ਦਿੰਨੇ ਹੈਗੇ, ਦਵਾਈ ਤਾਂ ਅਸੀਂ 2-3 ਮਹੀਨੇ ਖਵਾਉਂਦੇ ਹਾਂ, ਉਸ ਤੋਂ ਬਾਅਦ।
ਕਿਹੜੀ ਦਵਾਈ ਹੈ ਜੀ?
ਇਹ ਸਾਡੇ ਕੋਲ ਅਸੀਂ ਸਪੈਜਰਿਕ ਸਾਇੰਸ ਦੇ ਵਿੱਚ ਕੰਮ ਕਰਦੇ ਹਾਂ, ਜਿਹਦੇ ਵਿੱਚ ਅਸੀਂ I got very good result. ਜਿਸ ਤਰ੍ਹਾਂ ਕਿ ਆਹ ਦੇਖੋ, ਇਹ ਜਰਮਨ ਦੀ ਸਾਇੰਸ ਹੈਗੀ ਜੀ, ਜਿਹਦੇ ਵਿੱਚ WHO UK ਤੋਂ ਮੈਡੀਸਨ ਬਣਦੀਆਂ ਹੈਗੀਆਂ, ਠੀਕ ਹੈ ਨਾ? ਇਹ ਜਰਮਨ ਮੇਡ ਐਸੈਂਸ ਹੁੰਦੇ, ਫਸਟ ਟਾਈਮ ਇਨ ਇੰਡੀਆ ਹੈਗੇ ਆ। ਇਹ ਦਵਾਈ।
ਨਹੀਂ, ਕੋਈ ਠੀਕ ਵੀ ਹੋਏ ਨਾ ਤੁਹਾਡੇ ਇਸ ਨੁਸਖੇ ਫਾਰਮੂਲੇ ਨਾਲ?
ਆਹ ਦੇਖੋ, ਮੈਂ ਤੁਹਾਨੂੰ ਠੀਕ ਦੇ ਦਿਖਾਨਾ। ਹਾਲਾਂਕਿ ਪੇਸ਼ੈਂਟਸ ਦੇ ਇੱਕ ਹੁੰਦਾ PSA, prostate specific antigen. ਇਹ ਨਾਰਮਲ ਜਿਹੜਾ ਬੰਦੇ ਦੇ ਵਿੱਚ 4 ਤੋਂ ਥੱਲੇ ਹੋਣਾ ਚਾਹੀਦਾ, ਇੱਕ healthy ਬੰਦੇ ਤੋਂ 1 ਤੋਂ ਵੀ ਘੱਟ ਹੁੰਦਾ ਹੈਗਾ। ਤੇ ਪਰ ਜਦੋਂ ਇਹਦੀ ਮਾਤਰਾ 4 ਤੋਂ ਉੱਪਰ 8, 10, 20, 25 ਤੱਕ ਹੋ ਜਾਂਦਾ ਹੈ, ਵੀ ਇਹ ਕੈਂਸਰ ਵੱਲ ਤਬਦੀਲ ਹੋਣਾ ਸ਼ੁਰੂ ਹੋ ਜਾਂਦਾ।
ਇਹ ਹੁੰਦਾ ਕੀ ਹੈ ਜੀ?
ਇਹ ਇੱਕ ਬਾਡੀ ਦੇ ਵਿੱਚ ਹੀ ਹੈਗਾ, ਮਤਲਬ ਕਿ to detect the cancer, cancer ਨੂੰ ਡਿਟੈਕਟ ਕਰਨ ਲਈ PSA ਜ਼ਰੂਰੀ ਹੈ। ਇਸ ਕਰਕੇ ਅਸੀਂ ਜਿਹਦੀ ਟ੍ਰੀਟਮੈਂਟ ਕਰਦੇ ਹੈਗੇ।
ਮਤਲਬ ਜਿਨ੍ਹਾਂ ਨੂੰ ਪਿਸ਼ਾਬ ਨਾਲ ਸੰਬੰਧਿਤ ਪ੍ਰੋਬਲਮਸ, ਦਿੱਕਤਾਂ ਹੈਗੀਆਂ ਨੇ, ਉਹਨਾਂ ਨੂੰ PSA ਵਧਣ ਦੀ ਦਿੱਕਤ ਅਕਸਰ ਆਉਂਦੀ ਹੈ ਤੇ ਜੇਕਰ ਸਾਡੀ ਬਾਡੀ ਦੇ ਵਿੱਚ PS ਵੱਧ ਹੈ ਤਾਂ ਸਾਨੂੰ ਓਨੇ ਹੀ ਚਾਂਸ ਕੈਂਸਰ ਦੇ ਹੋ ਜਾਂਦੇ ਨੇ।
ਕੈਂਸਰ ਦੇ ਹੋ ਜਾਂਦੇ। ਅਗਰ ਇਹ 4 ਤੋਂ ਉੱਪਰ ਹੋਣਾ ਸ਼ੁਰੂ ਹੋ ਗਿਆ, ਫਿਰ ਸਾਨੂੰ ਅਲਰਟ ਹੋ ਜਾਣਾ ਚਾਹੀਦਾ ਵੀ ਸਾਡੀ ਬਾਡੀ ਦਾ ਜਿਹੜੇ ਪ੍ਰੋਸਟੇਟ ਉਹ ਕੈਂਸਰ ਵੱਲ ਨੂੰ ਜਾ ਰਹੇ ਹੈਗੇ ਆ। ਹਾਲਾਂਕਿ ਪ੍ਰੋਸਟੇਟ ਜਿਹੜਾ ਕੈਂਸਰ ਹੈ, ਬੜਾ ਸਲੋ ਕੈਂਸਰ ਹੁੰਦਾ ਹੈਗਾ, ਪਰ ਜਦੋਂ ਇਹ ਸਪਰੈਡ ਹੋ ਜਾਂਦਾ, ਅੰਦਰ ਜਾ ਕੇ ਮਲਿਗਨੈਂਟ ਹੋ ਜਾਂਦਾ ਹੈਗਾ, ਤੇ ਇਹ ਹੋਰ ਦੂਜੇ ਔਰਗਨ ਦੇ ਵਿੱਚ ਐਂਟਰ ਕਰ ਜਾਂਦਾ ਹੈਗਾ, ਕਿਡਨੀਆਂ 'ਚ ਆ ਜਾਂਦਾ, ਯੂਰੇਟਰ ਦੇ ਵਿੱਚ ਆ ਜਾਂਦਾ, ਯੂਰੇਥਰਾ 'ਚ ਆ ਜਾਂਦਾ ਹੈਗਾ। ਉਹ ਜਿਹਦੇ ਕਰਕੇ ਅਗਲੀ ਇੱਕ ਸਾਡਾ ਡਰੇਨੇਜ ਸਿਸਟਮ ਬਹੁਤ ਪੂਅਰ ਹੋ ਜਾਂਦਾ ਹੈਗਾ, ਪਾਈਪਾਂ ਦੀਆਂ ਪਾਈਪਾਂ ਲੱਗ ਜਾਂਦੀਆਂ, ਕੋਈ ਪੇਟ ਤੋਂ ਪਾਈਪ ਲੱਗ ਗਈ, ਕੋਈ ਕਿਤੋਂ ਲੱਗ ਗਈ। ਸੋ ਬੜੀ ਇੱਕ ਆਹ ਦੇਖੋ, ਤੁਸੀਂ ਕਹਿੰਦੇ ਨਾ ਸਾਡੇ ਕੋਲ ਪੇਸ਼ੈਂਟ PSA ਦੇ ਇੱਕ ਆਏ ਸੀ, ਨਾਰਮਲ ਜਿਹੜੀ ਵੈਲਿਊ ਹੁੰਦੀ ਹੈ ਉਹ 4 ਤੋਂ ਥੱਲੇ ਹੁੰਦੀ ਹੈ। ਇਹ ਸਾਡੇ ਕੋਲ ਪੇਸ਼ੈਂਟ ਆਏ, 35.7 ਉਹਨਾਂ ਦਾ PSA ਸੀਗਾ, 35.7।
ਕਿੰਨਾ ਜੀ ਡਾਕਟਰ ਸਾਹਿਬ? 35, ਮਤਲਬ ਇਹ ਤੁਸੀਂ ਦੇਖੋ 35 ਤੇ ਤੁਸੀਂ ਤਾਂ ਕਹਿ ਰਹੇ ਹੋ ਵੀ 4 ਤੋਂ ਉੱਪਰ ਨਹੀਂ ਹੋਣਾ ਚਾਹੀਦਾ।
ਹਾਂ, ਦੇ ਨੋ ਉਹ ਜਾਣਦੇ ਇਸ ਚੀਜ਼ ਨੂੰ। ਉਹ ਕਮ ਸੇ ਕਮ ਵੀ 2-3 ਸਾਲ ਤੋਂ ਪੇਸ਼ੈਂਟ ਨੇ ਕਾਫੀ ਡਾਕਟਰ ਨੂੰ ਦਿਖਾਇਆ। ਉਹਨਾਂ ਦੇ ਪੇਸ਼ੈਂਟ ਦੇ ਜਿਹੜਾ ਬੇਟਾ ਹੈ, ਉਹ ਖੁਦ ਕਹਿ ਰਹੇ ਹੈਗੇ, ਕਹਿੰਦੇ ਵੀ ਆਪਣਾ ਡਾਕਟਰ ਸਾਹਿਬ ਵੀ ਸਾਡਾ ਇਹ 40 35 40 ਦੇ ਵਿੱਚ ਹੀ ਰਹਿੰਦਾ ਸੀਗਾ।
ਸੋ ਤੁਸੀਂ ਦੇਖੋ PSA ਦੇ ਉੱਤੇ ਜਿਹੜੀ ਰਿਪੋਰਟ ਹੈਗੀ ਹੈ, ਜਿਹੜਾ ਪਹਿਲਾਂ PSA ਲਿਖਿਆ ਹੋਇਆ ਹੈ 9/2/24 ਨੂੰ 35.7 ਹੈਗਾ ਤੇ ਉਸ ਤੋਂ ਬਾਅਦ 30/4/24 ਨੂੰ ਜਿਹੜਾ ਇਹ PSA ਹੈਗਾ 11.30।
ਹਾਂਜੀ, ਬਟ
ਡਾਕਟਰ ਸਾਹਿਬ, ਨਾ 1 ਪੁਆਇੰਟ ਨਾ 2 ਪੁਆਇੰਟ, ਇਕੱਠੀ 20 ਪੁਆਇੰਟ।
20 ਪੁਆਇੰਟ ਵੀ ਵਧੇ। ਦੇਖੋ, ਉਹਨਾਂ ਨੇ ਟੈਸਟ ਤੋਂ 9/2 ਦਾ ਕਰਾਇਆ ਹੋਇਆ। ਮੇਰੇ ਕੋਲ ਇਹਨਾਂ ਨੇ ਦਵਾਈ 8/4 ਨੂੰ ਸ਼ੁਰੂ ਕੀਤੀ ਸੀ ਤੇ 30/4 ਨੂੰ ਇਹਨਾਂ ਨੇ ਟੈਸਟ ਕਰਾਇਆ, ਯਾਨੀ 22 ਦਿਨਾਂ ਦੇ ਵਿੱਚ ਇਹਨਾਂ ਦਾ 11.3 ਤੇ ਆ ਗਿਆ ਤੇ and patient is very happy. ਉਹਦੀ ਯੂਰਿਨ ਦੀ ਵੀ ਆਊਟਫਲੋ ਵੀ ਵਧੀਆ ਹੋ ਗਈ ਹੈ ਤੇ ਮੈਨੂੰ ਉਮੀਦ ਹੈ ਵੀ ਉਹਨਾਂ ਦਾ ਕੈਥੇਟਰ ਵੀ ਜਲਦੀ ਰਿਮੂਵ ਹੋ ਜਾਏਗਾ।
ਅੱਛਾ, ਤੇ ਫਿਰ ਡਾਕਟਰ ਸਾਹਿਬ, ਉਹ ਜਿਨ੍ਹਾਂ ਨੂੰ ਬੁੰਦ ਬੁੰਦ ਪਿਸ਼ਾਬ ਆਈ ਜਾਂਦਾ ਜੀ, ਇਹ ਵੀ ਬੜੀ ਦਿੱਕਤ ਹੈ। ਪਿਸ਼ਾਬ ਕਰਕੇ ਆਏ, ਪਿਸ਼ਾਬ ਆਉਂਦਾ ਬਹੁਤ ਜ਼ੋਰ ਦੀ, ਉਹ ਬੈਠਦੇ ਨੇ ਜਾ ਕੇ, ਮਤਲਬ ਸੋਚੀ ਪੈ ਜਾਂਦਾ ਵੀ ਸਾਨੂੰ ਪਿਸ਼ਾਬ ਦਾ ਜ਼ੋਰ ਪਿਆ ਹੋਇਆ ਸੀ, ਪਿਸ਼ਾਬ ਨਾਲ ਉਹਨਾਂ ਦੀ ਜਾਨ ਨਿਕਲਣ ਵਰਗੀ ਹੋ ਜਾਂਦੀ ਹੈ। ਪਰ ਪਿਸ਼ਾਬ ਜਦੋਂ ਆਉਂਦਾ ਹੈ ਅੱਧੇ ਘੰਟੇ ਬਾਅਦ, 15 ਮਿੰਟ ਬਾਅਦ, 10 ਮਿੰਟ ਬਾਅਦ, ਤਾਂ ਆਉਂਦਾ ਦੋ ਤੁਪਕੇ ਹੈ ਜੀ।
ਹਾਂਜੀ, ਉਹਨੂੰ ਕਹਿੰਦੇ ਯੂਰੇਥਰਲ ਸਟ੍ਰਿਕਚਰ ਆ। ਦੇਖੋ, ਇਹ ਵੀ ਸਾਡੇ ਕੋਲ ਯੂਰੇਥਰਲ ਸਟ੍ਰਿਕਚਰ ਦੇ ਪੇਸ਼ੈਂਟ ਹੈ ਵੀ ਪਿਸ਼ਾਬ ਦੇ ਰਸਤੇ ਦੇ ਵਿੱਚ ਰੁਕਾਵਟ, ਉਹ ਪਾਈਪ ਜਿੱਦਾਂ ਆਪਣਾ ਬਹੁਤ ਜ਼ਿਆਦਾ ਨੈਰੋ ਹੋ ਜਾਂਦੀ ਹੈਗੀ ਹੈ ਜਾਂ ਪ੍ਰੋਟੀਨ ਦੇ ਕਲੋਜਨ ਜੰਮ ਕੇ ਰਸਤਾ ਬਹੁਤ ਬਰੀਕ ਹੈ, ਪਿੱਛੋਂ ਫਲੋ ਪੂਰਾ ਆ ਰਿਹਾ, ਪਰ ਜਦੋਂ ਅਸੀਂ ਜ਼ੋਰ ਲਾਉਂਦੇ ਹਾਂ, ਸਾਡੇ ਇੱਧਰ ਬਲੈਡਰ ਦੇ ਵਿੱਚ ਬਹੁਤ ਤਿੱਖੀ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈਗੀ ਹੈ ਤੇ ਅਸੀਂ ਵੇਟ ਕਰਦੇ ਹਾਂ। ਮੇਰੇ ਕੋਲ ਐਸੇ ਵੀ ਪੇਸ਼ੈਂਟ ਆਉਂਦੇ, ਉਹ ਕਹਿੰਦੇ ਮੈਂ ਬਾਥਰੂਮ ਜਾਂਦਾ, ਉਹ ਦੂਸਰੀ ਸੀਟ ਤੇ ਆਪਣਾ ਬੈਠ ਕੇ ਜਿਹੜੀ ਇਹ ਆਪਣਾ ਉਹਦੇ ਵਿੱਚ ਅੱਧੇ ਘੰਟੇ ਦੇ ਵਿੱਚ ਮੈਂ ਬਾਥਰੂਮ ਕਰਦਾ, ਬੂੰਦ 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 ਆਉਂਦਾ ਹੈਗਾ। ਪਰ ਇਸ ਕੰਡੀਸ਼ਨ ਦੇ ਵਿੱਚ ਪੇਸ਼ੈਂਟ ਨੂੰ ਆਮ ਤੌਰ ਤੇ ਕੈਥੇਟਰ ਲਾਤਾ ਜਾਂਦਾ ਹੈਗਾ ਵੀ 15 ਦਿਨ ਬਾਅਦ ਚੇਂਜ ਕਰਾਉਂਦੇ ਰਹੋ। ਸਾਡੀਆਂ ਦਵਾਈਆਂ ਦੇ ਨਾਲ ਜਿਹੜਾ ਪ੍ਰੋਟੀਨ ਦਾ ਉਹਦਾ ਜਿਹੜਾ ਪੈਸੇਜ ਹੈਗਾ ਉਹ ਵੀ ਖੁੱਲ੍ਹਦਾ ਹੈਗਾ, ਪ੍ਰੋਟੀਨ ਦੇ ਜਿਹੜੇ ਕਲੋਜਨ ਹੈਗੇ ਆ ਉਹ ਵੀ ਡਿਜ਼ੋਲਵ ਹੋ ਕੇ, ਪਹਿਲਾਂ ਸੌਫਟ ਹੁੰਦੇ ਫਿਰ ਡਿਜ਼ੋਲਵ ਹੋ ਜਾਂਦੇ ਵਿਦਆਊਟ ਸਰਜਰੀ। ਈਵਨ ਸਾਡੇ ਕੋਲ ਜਿਹੜੇ ਪੇਸ਼ੈਂਟ ਸਰਜਰੀ ਵੀ ਕਰਵਾ ਕੇ ਆਉਂਦੇ ਆ, ਇਹਦੀ ਸਰਜਰੀ ਹੁੰਦੀ ਜਿਹਨੂੰ ਕਹਿੰਦੇ ਯੂਰਿਥਰੋਪਲਾਸਟੀ, ਇੱਕ ਮਹਿੰਗਾ ਆਪਰੇਸ਼ਨ ਹੈਗਾ ਜਿਹਦੇ ਵਿੱਚ ਕਿ ਸਕਸੈਸ ਰੇਟ ਕਾਫੀ ਘੱਟ ਹੈ, ਖੁਦ ਡਾਕਟਰ ਕਹਿੰਦੇ ਹੈਗੇ। ਪਰ ਸਾਡੇ ਕੋਲ ਐਸੇ ਪੇਸ਼ੈਂਟ ਆਏ ਜਿਨ੍ਹਾਂ ਨੇ ਮਹੀਨਾ ਕੇ ਬਾਅਦ ਉਹਨਾਂ ਨੂੰ ਦੁਬਾਰਾ ਫਿਰ ਦਿੱਕਤ ਹੋ ਗਈ।
ਕੋਈ ਹੈ ਇਸ ਤਰ੍ਹਾਂ ਦਾ ਪੇਸ਼ੈਂਟ? ਤੁਸੀਂ ਪੇਸ਼ੈਂਟ ਦਿਖਾ ਸਕਦੇ ਹੋ?
ਪੇਸ਼ੈਂਟ ਦੇਖੋ, ਮੇਰੇ ਕੋਲ ਪੇਸ਼ੈਂਟ ਦੇ ਕਾਫੀ ਹੈਗਾ, ਪਰ ਪੇਸ਼ੈਂਟ ਕਈ ਵਾਰੀ ਕੈਮਰੇ ਦੇ ਸਾਹਮਣੇ ਨਹੀਂ ਆ ਕੇ ਗੱਲ ਕਰਨਾ ਚਾਹੁੰਦਾ ਹੈਗਾ।
ਸਮੱਸਿਆ ਹੀ ਇਦਾਂ ਦੀ ਹੁੰਦੀ ਹੈ।
ਹਾਂਜੀ, ਮੇਰੇ ਕੋਲ ਦੇਖੋ ਹਰੇਕ ਦਾ ਰਿਕਾਰਡ ਹੈ ਕਿ
ਅੱਛਾ, ਇਹਨਾਂ ਦੀ ਉਤਰ ਗਈ, ਨਾਲੀ ਉਤਰ ਗਈ ਪਿਸ਼ਾਬ ਵਾਲੀ?
ਇਹਨਾਂ ਦੀ ਹੁਣ ਕਾਫੀ ਇਹਨਾਂ ਨੂੰ ਆਰਾਮ ਹੈਗਾ, ਪਹਿਲਾਂ ਤਾਂ ਕੰਟੀਨਿਊ।
ਨਾਲੀ ਉਤਰਨ ਵਾਲਾ ਹੈ ਕੋਈ ਪੇਸ਼ੈਂਟ?
ਨਾਲ ਹੀ ਮੇਰੇ ਕੋਲ ਇੱਕ ਪੇਸ਼ੈਂਟ ਦੀ 7 ਸਾਲ ਬਾਅਦ ਉਤਰੀ। ਇੱਕ ਮੇਰੇ ਕੋਲ ਪੁਲਿਸ ਅਫਸਰ ਐਸਪੀ ਸੀਗੇ ਤੇ ਉਹਨਾਂ ਦੀ ਆਪਣਾ 2.5 ਸਾਲ ਦੀ ਨਾਲੀ ਸਿਰਫ 22 ਦਿਨਾਂ 'ਚ ਉਤਰੀ। ਇੱਕ ਹੋਰ ਮੈਡਮ ਸੀਗੇ ਆਪਣਾ, ਉਹਨਾਂ ਦੀ ਬੇਟੀ ਯੂਕੇ ਤੋਂ ਉਹਨਾਂ ਦਾ ਇਲਾਜ ਕਰਾਉਣ ਆਈ ਸੀਗੀ। ਉਹ ਭੈਣ ਜੀ ਦੀ ਵੀ 1 ਮਹੀਨੇ ਬਾਅਦ ਪਾਈਪ ਉਤਰ ਗਈ, ਬਟ ਉਹ ਫਿਰ ਕਹਿ ਰਹੇ ਨੇ, ਕਹਿੰਦੇ ਹੁਣ ਮੈਨੂੰ ਪਿਸ਼ਾਬ ਤਾਂ ਆ ਰਿਹਾ, ਮੈਂ ਹੁਣ ਲਵਾ ਲਵਾਂ ਦੁਬਾਰਾ ਪਾਈਪ। ਉਹ ਮਤਲਬ ਵੀ ਪੇਸ਼ੈਂਟ ਨੂੰ ਉਹਨਾਂ ਦੇ ਵੀ 2-2.5 ਸਾਲ ਤੋਂ ਪਾਈਪ ਲੱਗੀ ਹੋਈ ਸੀ।
ਆਦਤ ਪੈ ਜਾਂਦੀ ਹੈ ਨਾ, ਬਹੁਤ ਵਾਰ ਡਰਾ ਵੀ ਦਿੰਦੇ ਨੇ ਡਾਕਟਰ ਨਾ।
ਮੇਰੇ ਕੋਲ ਇੱਕ ਹੋਰ ਪੇਸ਼ੈਂਟ ਸੀਗਾ ਜੀ, ਉਹਦੀ ਪੂਰੇ 7 ਸਾਲ ਦੇ ਬਾਅਦ ਦੀ ਪਾਈਪ ਉਹਦੀ ਉਤਰੀ ਸੀਗੀ, ਠੀਕ ਹੈ ਨਾ?
ਅੱਛਾ, ਤੇ ਡਾਕਟਰ ਸਾਹਿਬ, ਤੁਸੀਂ ਇਹ ਦੱਸਤਾ ਬੜੇ ਵਿਸਥਾਰ ਨਾਲ, ਬਹੁਤ ਬਾਰੀਕੀ ਨਾਲ ਤੁਸੀਂ ਸਾਰੀਆਂ ਚੀਜ਼ਾਂ ਦੱਸੀਆਂ ਨੇ। ਤੇ ਇੱਕ ਆਖਰ ਦੇ ਵਿੱਚ ਫਿਰ ਇੱਕ ਸਵਾਲ ਹੈਗਾ, ਬਹੁਤ ਵਾਰ ਹੁੰਦਾ ਹੈ ਕਿ ਬੰਦਾ ਪਿਸ਼ਾਬ ਕਰਨ ਗਿਆ, ਜਿਵੇਂ ਕਿ ਇੱਕ ਪੇਸ਼ੈਂਟ ਤੁਹਾਡੇ ਕੋਲ ਬੈਠੇ ਸੀ ਇੱਥੇ ਸਾਡੇ ਆਉਣ ਤੋਂ ਪਹਿਲਾਂ, ਉਹ ਕਹਿੰਦਾ ਸੀ ਕਿ ਮੈਂ ਪਿਸ਼ਾਬ ਕਰਨ ਜਾਂਦਾ ਤੇ ਮੈਨੂੰ ਹਲਕੀ ਜਿਹੀ ਵਿੱਚੋਂ ਪੋਟੀ ਵੀ ਆ ਜਾਂਦੀ ਹੈ। ਉਹ ਕੀ ਕਾਰਨ ਬਣਦਾ ਜੀ?
ਉਹ ਸਾਡਾ ਨਾ ਪੈਲਵਿਕ ਫਲੋਰ ਆਹ ਏਰੀਆ ਹੈ, ਇਹ ਕਮਜ਼ੋਰ ਹੋ ਜਾਂਦਾ ਹੈਗਾ। ਇਹਦੇ ਵਿੱਚ ਸਾਡਾ ਯੂਰਿਨ ਦਾ, ਸਾਡਾ ਸਟੂਲ ਔਰ ਸਾਡਾ ਸੈਕਸੁਅਲ ਡਿਸਆਰਡਰ, ਇਹ ਪੈਲਵਿਕ ਫਲੋਰ ਨੇ ਕਵਰ ਕਰਨੇ ਹੈ।
ਕਾਰਨ ਕੀ ਹੁੰਦਾ ਜੀ ਇੰਨੀ ਕਮਜ਼ੋਰੀ ਦਾ, ਜਾਂ ਪਿਸ਼ਾਬ ਨਾਲ ਸੰਬੰਧਿਤ ਜ਼ਿਆਦਾਤਰ ਬਿਮਾਰੀਆਂ ਆਉਂਦੀਆਂ ਕਿਉਂ ਨੇ?
ਦੇਖੋ, ਇਹ ਕੀ ਹੈਗਾ, ਨੰਬਰ 1 ਤਾਂ ਸਾਡੀ ਡਾਈਟ ਹੋ ਗਈ, ਲੈਕ ਆਫ ਐਕਸਰਸਾਈਜ਼ ਹੋ ਗਈ ਤੇ ਮੈਡੀਸਨ। ਕਈ ਲੋਕ ਮੈਡੀਸਨ ਬਦਾਮਾਂ ਦੀ ਤਰ੍ਹਾਂ ਖਾਂਦੇ ਆ, 20 20 25 25 ਗੋਲੀਆਂ, ਉਹਨਾਂ ਦੇ ਸਾਈਡ ਇਫੈਕਟਸ ਹੈਗੇ। ਫਿਰ ਕੋਈ ਸੈਰ ਨਹੀਂ ਕਰਨੀ, ਕੋਈ ਐਕਸਰਸਾਈਜ਼ ਨਹੀਂ ਕਰਨੀ। ਆਪਣੇ ਇੰਡੀਆ ਦੇ ਵਿੱਚ ਤਾਂ 50 ਸਾਲ ਦੇ ਬੰਦਾ ਜਿਹੜਾ ਹੈਗਾ, ਉਹਦੀ ਆਪਣਾ ਫੀਲਿੰਗ 80 ਸਾਲ ਵਾਲੀ ਹੁੰਦੀ ਹੈਗੀ ਹੈ, ਠੀਕ ਹੈ ਨਾ? ਉਹ ਨਾ ਇਸੇ ਕਰਕੇ ਅਸੀਂ ਕੁਛ ਉਹਦੇ ਲਈ ਐਕਸਰਸਾਈਜ਼ ਦੱਸਦੇ ਹੈਗੇ ਆ ਵੀ ਤੁਸੀਂ ਦਵਾਈ ਖਾਣ ਤੋਂ ਬਾਅਦ ਵੀ ਉਹ ਕਰਦੇ ਰਹੋਗੇ, ਤੁਹਾਨੂੰ ਜ਼ਿੰਦਗੀ 'ਚ ਕਦੇ ਪਿਸ਼ਾਬ ਦੀ ਸਮੱਸਿਆ ਨਹੀਂ ਆਏਗੀ।
ਕਿਹੜੀ ਐਕਸਰਸਾਈਜ਼ਾਂ ਨੇ ਜੀ?
ਇਹਦੇ ਵਿੱਚ ਇੱਕ ਹੁੰਦੀ ਕੀਗਲ ਐਕਸਰਸਾਈਜ਼, ਠੀਕ ਹੈ ਨਾ? ਕੀਗਲ ਐਕਸਰਸਾਈਜ਼ ਜਿਹਨੂੰ ਮੂਲ ਬੰਦ ਕਹਿੰਦੇ ਯੋਗਾ ਭਾਸ਼ਾ ਦੇ ਵਿੱਚ, ਉਹ ਤੁਸੀਂ 5 ਮਿੰਟ ਸਵੇਰੇ ਕਰੋ, 5 ਮਿੰਟ ਸ਼ਾਮ। ਦੂਜੀ ਐਕਸਰਸਾਈਜ਼ ਹੁੰਦੀ ਕਪਾਲ ਭਾਤੀ।
ਕਰਨੀ ਕਿਵੇਂ ਹੈ ਜੀ?
ਕੀਗਲ ਐਕਸਰਸਾਈਜ਼ ਜਿੱਦਾਂ ਤੁਹਾਡਾ ਤੁਸੀਂ ਆਮ ਤੌਰ ਤੇ ਦੇਖਿਆ ਹੋਊਗਾ, ਮੱਝ, ਗਾਂ, ਘੋੜਾ ਗੋਹਾ ਲਿੱਦ ਕਰਨ ਤੋਂ ਬਾਅਦ ਲੈਟਰਨ ਵਾਲਾ ਏਰੀਆ ਇੱਦਾਂ ਇੱਦਾਂ ਬਾਰ-ਬਾਰ ਕਰਦੇ ਹੈਗੇ ਆ। ਬਸ ਉਸੇ ਤਰ੍ਹਾਂ ਹੀ ਤੁਹਾਡਾ ਜਿਹੜਾ ਲੈਟਰਨ ਵਾਲਾ ਸੁਰਾਖ ਹੈ, ਉਹਨੂੰ ਇੱਦਾਂ ਘੁੱਟਣਾ ਤੇ ਹੋਲਡ ਕਰਨਾ। ਤੁਸੀਂ ਜਿੰਨੀ ਦੇਰ ਉਹਨੂੰ ਹੋਲਡ ਕਰੋਗੇ, ਥੱਕ ਕੇ ਛੱਡ ਦਿਓ, ਫਿਰ ਹੋਲਡ ਕਰਨਾ, ਛੱਡ ਦਿਓ। ਉਹਦੇ ਨਾਲ ਤੁਹਾਡਾ ਪੈਲਵਿਕ ਫਲੋਰ ਇਹ ਏਰੀਆ ਤੁਹਾਡਾ ਸਟਰੋਂਗ ਹੋਏਗਾ, ਤੁਹਾਡਾ ਯੂਰਿਨ ਤੇ ਕੰਟਰੋਲ ਰਹੇਗਾ, ਤੁਹਾਡਾ ਸਟੂਲ ਤੇ ਕੰਟਰੋਲ ਰਹੇਗਾ, ਤੁਹਾਡੀ ਸੈਕਸੁਅਲ ਐਕਟੀਵਿਟੀ ਵਧੇਗੀ, ਠੀਕ ਹੈ ਨਾ? ਨੰਬਰ 3 ਤੇ ਸਾਡੇ ਕੋਲ ਹੁੰਦੀ ਐਕਸਰਸਾਈਜ਼ ਇੱਕ ਬਟਰਫਲਾਈ। ਬਟਰਫਲਾਈ ਵੀ ਤੁਸੀਂ ਐਕਸਰਸਾਈਜ਼ ਕਰੋਗੇ, ਥੱਲੇ ਬੈਠ ਕੇ ਪੈਰ ਜੋੜ ਕੇ ਜਿੱਦਾਂ ਬਟਰਫਲਾਈ ਦੇ ਆਪਣਾ ਤਿਤਲੀ ਪਰ ਮਾਰਦੀ ਹੈਗੀ ਆ, ਇਹ ਦੋ ਤਿੰਨ ਐਕਸਰਸਾਈਜ਼ਾਂ ਕਰਦੇ ਰਹਾਂਗੇ। ਨਾਲੇ ਬਲੈਡਰ ਨੂੰ ਸਟਰੋਂਗ ਕਰਨ ਲਈ ਮੈਂ ਪਿਛਲੀ interview ਦੇ ਵਿੱਚ ਦੱਸਿਆ ਸੀ ਜਾਮਣ ਦੀਆਂ ਗਿਟਕਾਂ ਦਾ ਪਾਊਡਰ, ਉਹਦੇ ਨਾਲ ਵੀ ਪੇਸ਼ੈਂਟ ਸਾਡੇ ਕੋਲ ਇੰਨੇ ਕੁ ਵਧੀਆ ਰਿਜ਼ਲਟ ਆਏ, ਖਾਸ ਕਰ ਜਿਹੜੇ ਡਾਇਬਟਿਕ ਹੈ, ਕਿਉਂਕਿ ਜਾਮਣ ਦੀ ਗਿਟਕ ਡਾਇਬਟਿਕ ਤੇ ਤਾਂ ਕੰਮ ਕਰਦੀ ਕਰਦੀ ਹੈ ਤੇ ਬਲੈਡਰ ਨੂੰ ਬਹੁਤ ਸਟਰੋਂਗ ਕਰਦੀ ਹੈਗੀ ਹੈ। ਤੁਹਾਡੀ ਹੋਲਡਿੰਗ ਕਪੈਸਿਟੀ ਵੱਧਦੀ ਹੈ, ਤੁਹਾਡੀ ਕੰਟਰੋਲਿੰਗ ਕਪੈਸਿਟੀ ਵੱਧਦੀ ਹੈਗੀ ਹੈ, ਠੀਕ ਹੈ ਨਾ? ਇੱਕ ਨਿੰਬੂ ਦਾ ਮੈਂ ਤੁਹਾਡਾ ਫਾਰਮੂਲੇਸ਼ਨ ਦੱਸੀ ਸੀ, ਇੱਕ ਮੈਂ ਤੁਹਾਨੂੰ ਜਾਮਣ ਦੀਆਂ ਗਿਟਕਾਂ ਦੱਸੀ ਤੇ ਤੀਜਾ ਜਿਹੜਾ ਟਮਾਟਰ ਹੈਗਾ ਜੀ, ਕਾਲਾ ਟਮਾਟਰ, ਬਿਲਕੁਲ।
ਕਾਲਾ ਟਮਾਟਰ, ਸਾਰੀ ਕਾਲੀ ਕਾਲੀ ਗੰਦਗੀ ਕੱਢੂ ਅੰਦਰੋਂ।
ਇਹਦੇ ਨਾਲ ਬਹੁਤ ਜ਼ਿਆਦਾ ਤੁਹਾਡਾ ਨਾ ਤੁਹਾਡਾ ਜਿਹੜਾ ਪੈਲਵਿਕ ਏਰੀਆ ਸਟਰੋਂਗ ਹੁੰਦਾ ਹੈਗਾ, ਤੁਹਾਡਾ ਯੂਰਿਨ ਤੇ ਕੰਟਰੋਲ ਹੋਣਾ ਸ਼ੁਰੂ ਹੋ ਜਾਂਦਾ, ਤੁਹਾਡੇ ਪ੍ਰੋਸਟੇਟ ਔਰ UTI, urinary tract infection, ਉਹਨੂੰ ਵੀ ਇਹ ਠੀਕ ਕਰਦਾ ਤੇ ਯੂਰਿਨ ਰਿਲੇਟਡ ਸਾਰੀਆਂ ਸਮੱਸਿਆ ਤੇ ਇਹਦਾ ਬਹੁਤ ਅੱਛਾ ਰਿਜ਼ਲਟ ਹੈਗਾ।
ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਵੀ ਕਿਸੇ ਨੂੰ ਕੋਈ ਪ੍ਰੋਬਲਮ ਕੋਈ ਨਹੀਂ ਹੈ, ਪਿਸ਼ਾਬ ਵੀ ਬਿਲਕੁਲ ਠੀਕ ਆ ਰਿਹਾ ਹੈ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ, ਨਾ ਕੋਈ ਇਨਫੈਕਸ਼ਨ ਹੈ, ਪਰ ਕਈ ਵਾਰ ਹੁੰਦਾ ਵੀ ਬੰਦਾ ਪਿਸ਼ਾਬ ਕੀਤਾ, ਪਿਸ਼ਾਬ ਕਰਨ ਤੋਂ ਬਾਅਦ ਜਦ ਉਹਨੂੰ ਫੀਲ ਹੁੰਦਾ ਹੈ, ਉਹਨੂੰ ਲੱਗਦਾ ਕਿ ਮੇਰੀ ਅੰਡਰਵੇਅਰ ਫੇਰ ਗਿੱਲੀ ਹੋ ਗਈ, ਉਹ ਦੋ ਤਿੰਨ ਬੂੰਦਾਂ ਰਹਿ ਜਾਂਦੀਆਂ ਨੇ।
ਹਾਂ ਹਾਂ,
ਤੁਸੀਂ ਕੁਝ ਕੁ ਐਕਸਰਸਾਈਜ਼ਾਂ ਦੱਸੀਆਂ ਸੀ ਇੱਥੇ ਲੋਕਾਂ ਨੂੰ ਬੈਠਿਆਂ ਨੂੰ ਕਿ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ, ਇਨਫੈਕਸ਼ਨ ਕੋਈ ਨਹੀਂ, ਨਾ ਕੋਈ ਦਿੱਕਤ ਹੈ, ਨਾ ਪਿਸ਼ਾਬ ਕਰਨ 'ਚ ਨਾ ਆਉਣ 'ਚ, ਪਰ ਬੂੰਦਾਂ ਦੀ ਦਿੱਕਤ ਹੈਗੀ ਹੈ। ਉਹ ਤੁਸੀਂ ਦੱਸ ਰਹੇ ਸੀ, ਉਹ ਕੀ ਹੈਗਾ ਜੀ ਐਕਸਰਸਾਈਜ਼, ਉਹ ਕਿਹੜੀ ਐਕਸਰਸਾਈਜ਼ ਹੈ?
ਹਾਂਜੀ ਹਾਂਜੀ, ਉਹ ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜਾ ਪਿਸ਼ਾਬ ਕਰਨ ਦਾ ਸਾਡਾ ਸਟਾਈਲ ਗਲਤ ਹੈ, ਖੜੇ ਹੋ ਕੇ ਕਦੇ ਪਿਸ਼ਾਬ ਨਹੀਂ ਕਰਨਾ ਚਾਹੀਦਾ।
ਸਹੀ ਮਾਇਨੇ ਦੇ ਵਿੱਚ ਜਦੋਂ ਅਸੀਂ ਬੈਠ ਕੇ ਪਿਸ਼ਾਬ, ਲਓ ਮੈਂ ਤੁਹਾਨੂੰ ਦੱਸਦਾ ਕਿੱਦਾਂ ਕਰਨਾ ਚਾਹੀਦਾ।
ਸੋ ਤੁਸੀਂ ਦੇਖੋ ਪਿਸ਼ਾਬ ਕਰਨ ਦਾ ਜਿਹੜਾ ਸਹੀ ਤਰੀਕਾ ਹੈ, ਕਿਉਂਕਿ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਡਾਕਟਰ ਸਾਹਿਬ ਦਾ ਇੱਥੇ ਮੈਂ ਸੁਣਿਆ, ਜਿਹੜੇ ਡਾਕਟਰ ਸਾਹਿਬ ਦੱਸ ਰਹੇ ਸੀ ਮਰੀਜ਼ਾਂ ਨੂੰ ਕਿ ਖੜੇ ਹੋ ਕੇ ਪਿਸ਼ਾਬ ਕਰਨ ਨਾਲ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਉਹ ਹੁੰਦੀਆਂ ਨੇ, ਉਹਦਾ ਕੀ ਕਾਰਨ ਹੈ ਜੀ?
ਦੇਖੋ, ਸਾਡਾ ਨਾ ਜਦੋਂ ਅਸੀਂ ਬੈਠੇ ਆ, ਖੜੇ ਆ, ਸਾਡੇ ਬਲੈਡਰ ਦੇ ਉੱਪਰ ਕੋਈ ਵਜਨ, ਕੋਈ ਭਾਰ ਨਹੀਂ ਪੈ ਰਿਹਾ। ਜਦੋਂ ਅਸੀਂ ਬੈਠ ਕੇ ਕਰਨਾ, ਦੇਖੋ ਇਸ ਪੋਜੀਸ਼ਨ ਦੇ ਵਿੱਚ ਪਿਸ਼ਾਬ ਕਰਨਾ ਚਾਹੀਦਾ। ਇੱਕ ਪੈਰ ਆਪਣਾ ਸਿੱਧਾ ਰੱਖੋ, ਦੂਜਾ ਤੁਸੀਂ ਪੰਜੇ ਤੇ ਆ ਜਾਓ। ਉਸ ਤੋਂ ਬਾਅਦ ਯੂਰਿਨ ਤੁਸੀਂ ਪਾਸ ਕੀਤਾ, ਆ ਦੇਖੋ ਉੱਪਰ ਨੂੰ ਵੀ ਸਾਡਾ ਪ੍ਰੈਸ਼ਰ ਪੈ ਰਿਹਾ, ਸਾਡਾ ਬਲੈਡਰ ਟੋਟਲੀ ਖਾਲੀ ਹੁੰਦਾ ਹੈਗਾ। ਪਰ ਫਿਰ ਵੀ ਅਗਰ ਕੁਝ ਪੇਸ਼ੈਂਟ, ਕੁਝ ਲੋਕ ਜਿਹੜੇ ਨਹੀਂ ਛੱਡ ਸਕਦੇ, ਉਹਨਾਂ ਨੂੰ ਜਿੱਦਾਂ ਖੜ੍ਹ ਕੇ ਤੁਸੀਂ ਯੂਰਿਨ ਕੰਪਲੀਟ ਕੀਤਾ, ਉਸ ਤੋਂ ਬਾਅਦ ਤੁਸੀਂ 3 ਤੋਂ 4 ਝਟਕੇ ਮਾਰਨੇ ਹੈਗੇ। ਕਿੱਦਾਂ? ਜਿਹੜਾ ਤੁਹਾਡੇ ਯੂਰਿਥਰਾ ਦੇ ਵਿੱਚ ਪਿਸ਼ਾਬ ਰਹਿ ਜਾਂਦਾ ਹੈਗਾ, ਉਹ ਫਿਰ ਕੀ ਹੈ, ਜਦੋਂ ਤੁਸੀਂ ਪੈਂਟ ਪਾ ਕੇ ਵਾਪਸ ਆਉਣਾ, ਕਿਤੇ ਬੈਠਣ ਲੱਗੇ, ਜਿਹੜਾ ਯੂਰਿਥਰਾ ਵਿੱਚ, ਹਾਂ, ਉਹ ਫਿਰ ਕੱਪੜੇ ਖਰਾਬ ਕਰਦਾ ਹੈਗਾ।
ਉਹ ਪ੍ਰੈਸ਼ਰ ਆ ਜਾਂਦਾ। ਓਕੇ, ਠੀਕ ਹੈ, ਠੀਕ ਹੈ। ਉਹ ਹੁੰਦਾ ਬੈਠਣ ਤੋਂ ਬਾਅਦ ਹੀ ਹੈ ਜੀ।
ਹਾਂਜੀ, ਉਹ ਕਿਸ ਤਰ੍ਹਾਂ ਯੂਰੇਥਰਾ ਵਿੱਚ ਉਹਨੂੰ ਕਿੱਦਾਂ ਕੱਢਣਾ ਹੈਗਾ, ਪਿਸ਼ਾਬ ਕੰਪਲੀਟ ਕਰ ਲਿਆ, ਉਸ ਤੋਂ ਬਾਅਦ ਇੱਦਾਂ ਪੰਜਿਆਂ 'ਤੇ ਆ ਕੇ 3 ਤੋਂ 4 ਝਟਕੇ ਦੇਣੇ, ਲਾਈਕ that, 1, 2, 3, 4। ਤੁਸੀਂ ਨੋਟ ਕਰਿਓ, ਉਸ ਤੋਂ ਬਾਅਦ ਤੁਹਾਨੂੰ 10 ਤੋਂ 15 ml urine ਫੇਰ ਆਊਗਾ, ਜਿਹੜਾ ਲੀਕੇਜ ਹੋਣਾ ਸੀਗਾ, ਠੀਕ ਹੈ ਨਾ, ਉਹ ਕੰਪਲੀਟ ਹੋ ਜਾਂਦਾ।
ਜੀ ਜੀ ਜੀ
ਤੇ ਕੋਸ਼ਿਸ਼ ਕਰਨੀ ਹੈ ਯੂਰਿਨ ਤੋਂ ਬਾਅਦ ਇੱਕ ਵਾਰੀ ਇਹਨੂੰ ਵਾਸ਼ ਕਰ ਲਿਆ ਜਾਵੇ।
ਜੀ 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 ਮਤਲਬ ਜਿਹੜੇ ਪਾਰਟ ਹੈਗਾ ਯੂਰਿਨ ਵਾਲੇ ਪਾਰਟ ਨੂੰ ਅਸੀਂ ਸਾਫ਼ ਕਰ ਲਈਏ। ਚਲੋ ਹੁਣ ਆਖਰ ਦੇ ਵਿੱਚ ਸਾਨੂੰ ਇਹ ਦੱਸੋ ਵੀ ਜਿਹੜਾ ਇਹ ਨੁਸਖਾ ਹੈਗਾ, ਇਹ ਫਾਰਮੂਲਾ ਹੈ, ਬਸ ਇਹਨੂੰ ਇਸੇ ਤਰੀਕੇ ਨਾਲ ਖਾ ਲੈਣਾ ਜੀ?
ਹਾਂ, ਨਹੀਂ ਦੇਖੋ ਇਹਨੂੰ ਨਾ ਗੈਸ ਦੇ ਉੱਪਰ ਇਹਨੂੰ ਬੇਕ ਕਰ ਲੈਣਾ ਹੈਗਾ।
ਕਾਲਾ ਟਮਾਟਰ ਤਾਂ ਕਹਿੰਦੇ ਹੋ ਤੁਸੀਂ ਇਹਨੂੰ, ਜਿਵੇਂ ਅਸੀਂ ਉਹ ਬਣਾਉਣੇ ਆ ਜੀ, ਭੜਥਾ ਬਣਾਉਣੇ ਆ ਬੈਂਗਣ ਨੂੰ।
ਹਾਂਜੀ, ਆਮ ਹੈ ਟਮਾਟਰ। ਹਾਂਜੀ, ਤਾਂ ਬੈਂਗਣ ਨੂੰ ਕਰ ਲੈਣਾ।
ਹਾਂਜੀ ਹਾਂ,
ਆਹ ਦੇਖੋ, ਜਦੋਂ ਅਸੀਂ ਇਹਨੂੰ ਬੇਕ ਕਰ ਲਿਆ ਨਾ, ਇਹਨੇ ਬਹੁਤ ਅੱਛੀ ਤਰ੍ਹਾਂ ਪੀਲ ਹੋ ਜਾਣਾ, ਛਿੱਲਿਆ ਜਾਣਾ ਹੈਗਾ, ਠੀਕ ਹੈ ਨਾ।
ਠੀਕ ਹੈ।
ਇਹਨੂੰ ਇਸ ਤਰ੍ਹਾਂ ਹਾਂਜੀ, ਬੇਕ ਹੋਣ ਨਾਲ ਇਹਦੀ ਜਿਹੜੀ ਵੈਲਿਊ ਹੈ ਮੈਡੀਸਨਲ ਲਾਈਕੋਪੀਨ ਦੀ 5 ਗੁਣਾ ਵੱਧ ਜਾਂਦੀ ਹੈਗੀ ਹੈ, ਠੀਕ ਹੈ ਨਾ।
ਸੱਤ ਪਾਰਟ ਹਟਾਤਾ ਸੀ। ਠੀਕ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਇਹਨੂੰ ਅਸੀਂ ਬੇਕ ਕਰ ਲਿਆ ਤਾਂ ਖਾਣਾ ਵੀ ਈਜ਼ੀ ਹੋ ਜਾਂਦਾ ਹੈਗਾ।
ਠੀਕ ਹੈ।
ਜਿਹੜਾ ਪੇਸ਼ੈਂਟ ਕੋਈ ਹਲੇ ਦਵਾਈ ਨਹੀਂ ਕਰਨਾ ਚਾਹੁੰਦਾ, ਦਵਾਈ ਨਹੀਂ ਲੈ ਸਕਦਾ ਹੈਗਾ, ਇਕੱਲਾ ਟਮਾਟਰ ਹੀ ਖਾਓ ਤਾਂ ਉਹਦੀ ਕਾਫੀ ਅੱਛੀ ਇਹਦੀ ਪ੍ਰੋਸਟੇਟ ਦੀ health ਹੋ ਜਾਏਗੀ।
ਅੱਛਾ,
ਉਸ ਤੋਂ ਬਾਅਦ ਇਹਨੂੰ ਆਹ ਦੇਖੋ ਇਹਦੇ ਵਿੱਚ ਪਾ ਕੇ,
ਨਹੀਂ ਤਾਂ ਡਾਕਟਰ ਸਾਹਿਬ ਕੱਟ ਕੇ ਨਹੀਂ ਖਾ ਸਕਦੇ ਸੀ? ਛੁਰੀ ਨਾਲ ਕੱਟ ਲਿਆ ਤੇ ਖਾ ਲਿਆ।
ਦੇਖੋ ਕੱਟ ਕੇ ਵੀ ਖਾ ਸਕਦੇ ਹਾਂ, ਪਰ ਜਦੋਂ ਅਸੀਂ ਇਹਨੇ ਨਾ ਇਹਦੀ ਹੋਰ ਮੈਡੀਸਨਲ ਵੈਲਿਊ ਵੱਧਦੀ। ਇਹਦੇ ਵਿੱਚ ਦੇਖੋ ਅਸੀਂ ਇੱਕ ਸਪੈਸ਼ਲ ਹੈ ਜੀਰਾ, ਅਨਾਰਦਾਨਾ ਔਰ ਕਾਲਾ ਨਮਕ ਪਾ ਕੇ ਪਾਊਡਰ ਬਣਾਇਆ ਹੋਇਆ।
ਠੀਕ ਹੈ,
ਤੁਸੀਂ ਇਹਨੂੰ ਵਿੱਚ ਪਾਓਗੇ, ਇਹਦੇ ਨਾਲ ਹੋਰ ਇਹਦੀ ਮਤਲਬ ਕਿ ਮੈਡੀਸਨਲ ਵੈਲਿਊ ਇਨਕਰੀਜ਼ ਹੋਏਗੀ, ਠੀਕ ਹੈ ਨਾ। ਇਹਨੂੰ ਹਾਂਜੀ
ਮਤਲਬ ਇਹਨੂੰ ਕੁੱਟ ਲੈਣਾ ਅਸੀਂ, ਮੈਸ਼ ਕਰ ਲੈਣਾ ਹਲਕਾ ਹਲਕਾ ਜਿਹਾ।
ਹਾਂਜੀ
ਠੀਕ ਹੋ ਗਿਆ, ਮੈਸ਼ ਹੋ ਗਿਆ ਜੀ।
ਹਾਂਜੀ, ਉਸ ਤੋਂ
ਦੇਖੋ ਤੁਸੀਂ ਡਾਕਟਰ ਸਾਹਿਬ ਨੇ ਇਹਨੂੰ ਮੈਸ਼ ਕਰਤਾ ਹੈ ਕਾਲੇ ਟਮਾਟਰ ਨੂੰ। ਕਾਲੇ ਟਮਾਟਰ ਨੂੰ ਮੈਸ਼ ਕਰਨ ਤੋਂ ਬਾਅਦ ਇਹਦੇ ਵਿੱਚ ਇਹ ਨੁਸਖਾ ਫਾਰਮੂਲਾ ਜਿਹੜਾ ਡਾਕਟਰ ਸਾਹਿਬ ਨੇ ਬਣਾ ਕੇ ਰੱਖਿਆ ਹੋਇਆ ਹੈ, ਇਹ ਤਾਂ ਬਿਲਕੁਲ ਪਾਣੀ ਜਿਹੇ ਵਾਂਗੂ ਹੋ ਗਿਆ ਜੀ।
ਹਾਂਜੀ, ਆਹ ਦੇਖੋ ਇਹਦੇ ਵਿੱਚ ਆਹ ਥੋੜ੍ਹਾ ਜਿਹੜਾ ਬਣਾਇਆ ਜੀਰਾ, ਕਾਲਾ ਨਮਕ ਔਰ ਅਨਾਰਦਾਣੇ ਦਾ, ਇਹ ਪਾ ਕੇ ਮਿਕਸ ਕਰ ਲਓ,
ਠੀਕ ਹੈ, ਠੀਕ ਹੈ।
ਠੀਕ ਹੈ।
ਉਸ ਤੋਂ ਬਾਅਦ ਇਹਨੂੰ ਚਮਚ ਦੇ ਨਾਲ ਖਾ ਸਕਦੇ ਹਾਂ।
ਜੀ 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 ਮਤਲਬ ਇਹਨੂੰ ਕੱਟਿਆ ਵੀ ਜਾ ਸਕਦਾ ਨਾ ਜੀ, ਕੱਟ ਕੇ ਮੈਸ਼ ਕੀਤਾ ਜਾ ਸਕਦਾ।
ਹਾਂ, ਇਹਨੂੰ ਕੱਟ ਕੇ ਮੈਸ਼ ਕੀਤਾ ਜਾਵੇ ਤਾਂ ਬਹੁਤ ਅੱਛਾ।
ਠੀਕ ਹੈ।
ਹਾਂ, ਆਹ ਦੇਖੋ,
ਕੀ ਬਾਤ ਹੈ। ਸੋ ਤੁਸੀਂ ਦੇਖੋ, ਇਹਦਾ ਟੇਸਟ ਵੀ ਬੜਾ ਵਧੀਆ ਹੋ ਜਾਂਦਾ ਹੋਊ ਜੀ।
ਬਹੁਤ ਵਧੀਆ ਟੇਸਟ ਹੋ ਗਿਆ ਜੀ। ਨਾਲ ਜਦੋਂ ਅਸੀਂ ਬੇਕ ਕਰਕੇ ਖਾਣਾ ਹੈਗਾ, ਤੁਹਾਡੀ UTI ਦੀ ਪ੍ਰੋਬਲਮ, ਕਿਤੇ ਤੁਹਾਡੀ ਕੋਈ ਬਲੋਕੇਜ ਦੀ ਪ੍ਰੋਬਲਮ, ਸਾਰੀਆਂ ਨੂੰ ਓਪਨ ਕਰਦਾ ਹੈਗਾ।
ਜੀ। ਅੱਛਾ ਡਾਕਟਰ ਸਾਹਿਬ, ਆਖਰ ਦੇ ਵਿੱਚ ਸਾਨੂੰ ਇਹ ਵੀ ਦੱਸ ਦਿਓ ਕਿ ਅਗਰ ਤੁਹਾਨੂੰ ਮਿਲਣਾ ਹੋਵੇ, ਕਿਸੇ ਨੂੰ ਆਪਣੀ ਬਿਮਾਰੀ ਨਾ ਸਮਝ ਆਉਂਦੀ ਹੋਵੇ, ਟੈਸਟ ਤੁਸੀਂ ਕਹਿ ਰਹੇ ਹੋ ਕਿ ਇਸ ਤਰ੍ਹਾਂ ਦੀ ਚੀਜ਼ ਹੈ, ਬਹੁਤ ਸਾਰੇ ਕਈ ਵਾਰ ਟੈਸਟ ਵੀ ਬੰਦਾ ਕਰਾ ਲੈਂਦਾ ਪਰ ਸਮਝ ਨਹੀਂ ਆਉਂਦੀ, ਟੈਸਟਾਂ ਦੇ ਵਿੱਚ ਵੀ ਸਮਝ ਨਹੀਂ ਆਉਂਦੀ ਵੱਡੇ ਵੱਡੇ ਡਾਕਟਰਾਂ ਨੂੰ, ਤੇ ਫਿਰ ਉਹ ਤੁਹਾਡੇ ਨਾਲ ਅਗਰ ਕਿਸੇ ਨੇ ਕੰਸਲਟ ਕਰਨਾ ਹੈ, ਰਾਬਤਾ ਕਰਨਾ, ਉਹ ਕੀ ਢੰਗ ਹੈਗਾ ਜੀ?
ਲੁਧਿਆਣਾ ਸ਼ਹਿਰ ਦੇ ਵਿੱਚ DMC ਦੇ ਨੇੜੇ ਹੈਬੋਵਾਲ ਜਗ੍ਹਾ ਜੀ, ਉੱਥੇ ਮੇਰਾ ਹਸਪੀਟਲ ਹੈ। ਮੈਂ ਪਿਛਲੇ 25 ਸਾਲ ਤੋਂ ਪ੍ਰੈਕਟਿਸ ਕਰ ਰਿਹਾ ਹੈਗਾ ਇੱਥੇ, ਠੀਕ ਹੈ। ਅਤੇ ਮੇਰੇ ਕੋਲ ਕਾਫੀ ਦੂਰੋਂ ਦੂਰੋਂ ਪੇਸ਼ੈਂਟ, ਦੇਖੋ ਮੈਂ ਤਾਂ ਉਹਨਾਂ ਨੂੰ ਕਿਹਾ ਵੀ ਜਿਹਨੂੰ ਕਿਸੇ ਵੀ ਬਿਮਾਰੀ ਦੇ ਨਾਲ ਰਿਲੇਟਡ ਹੈ, UTI ਦੇ ਨਾਲ ਕਿਸੇ ਜਗ੍ਹਾ ਰਿਜ਼ਲਟ ਨਹੀਂ ਮਿਲ ਰਿਹਾ, ਕੁਝ ਸਮਝ ਨਹੀਂ ਆ ਰਹੀ, ਇੱਕ ਵਾਰੀ ਤੁਸੀਂ ਮੇਰੇ ਨਾਲ ਕੰਸਲਟ ਕਰ ਲਓ। ਮੈਂ ਕੋਈ ਕੰਸਲਟੇਸ਼ਨ ਫੀਸ ਨਹੀਂ ਲੈਂਦਾ, ਬਿਲਕੁਲ ਫ੍ਰੀ ਆਫ ਕੋਸਟ ਹੈ। ਅਤੇ ਜੋ ਵੀ ਦਵਾਈ ਦੇ ਚਾਰਜਿਸ ਹੁੰਦੇ ਆ ਉਹ ਹੁੰਦੇ ਆ। ਅਦਰਵਾਈਜ਼ ਅਗਲੇ ਨੂੰ ਮੈਂ ਸਾਰਾ ਐਕਸਪਲੇਨ ਕਰਦਾ ਵੀ ਤੈਨੂੰ ਸਮੱਸਿਆ ਕੀ ਹੈਗੀ ਹੈ, ਇਹਦਾ ਕੀ ਸੋਲੂਸ਼ਨ ਹੋਣਾ ਚਾਹੀਦਾ। ਕੁਝ ਪੇਸ਼ੈਂਟ ਦੀ ਤਾਂ ਨੁਸਖਿਆਂ ਨਾਲ ਹੀ ਬਿਮਾਰੀ ਠੀਕ ਹੋ ਜਾਂਦੀ ਹੈ, ਕੁਛ ਦੀ ਐਕਸਰਸਾਈਜ਼ ਨਾਲ, ਪਤਾ ਹੀ ਨਹੀਂ ਹੈਗਾ। ਨਹੀਂ ਤਾਂ ਲੋਕ ਨਾ ਦਵਾਈਆਂ ਬਦਾਮਾਂ ਦੀ ਤਰ੍ਹਾਂ ਗੋਲੀਆਂ ਖਾਈ ਜਾ ਰਹੇ ਨੇ।
ਉਹ ਕਹਿ ਰਹੇ ਸੀ ਤੁਹਾਡੇ ਜਿਹੜਾ ਤੁਹਾਡੇ ਕੋਲ ਆਏ ਸੀ ਧਾਰੀਵਾਲ ਵਾਲੇ ਭਾਈ ਸਾਹਿਬ ਆਏ ਸੀ, ਕਹਿੰਦੇ 3.5 ਲੱਖ ਦੀਆਂ ਦਵਾਈਆਂ ਖਾ ਗਿਆ ਮੈਂ, ਮੇਰਾ ਪਿਸ਼ਾਬ ਫੇਰ ਵੀ ਨਹੀਂ ਹਟ ਰਿਹਾ।
ਬਿਲਕੁਲ, ਦੇਖੋ ਕਿੰਨੇ ਦੂਰੋਂ ਪੇਸ਼ੈਂਟ ਆਇਆ, ਨਾਲੇ ਦੇਖੋ 3.5 ਲੱਖ ਰੁਪਏ। ਬਿਲਕੁਲ ਉਹਨੇ ਕਿਹਾ ਵੀ ਮੈਂ ਤਾਂ ਹੁਣ ਇਸ ਚੀਜ਼ ਤੋਂ ਵਿਸ਼ਵਾਸ ਹੀ ਉੱਠ ਚੁੱਕਿਆ ਮੇਰਾ, ਹੈ ਨਾ। ਅਤੇ and he got very good result.
ਤੇ ਜਿਹੜੇ ਵਿਦੇਸ਼ 'ਚ ਬੈਠੇ ਨੇ ਜੀ, ਫਿਰ ਉਹ ਕੀ ਕਰਨ? ਜਿਹੜੇ ਲੋਕਲ ਨੇ ਉਹ ਤਾਂ ਤੁਹਾਡੇ ਕੋਲ ਆ ਸਕਦੇ ਨੇ, ਕੰਸਲਟ ਕਰ ਸਕਦੇ ਨੇ, ਜਿਹੜੇ ਵਿਦੇਸ਼ 'ਚ ਬੈਠੇ ਨੇ ਫਿਰ ਉਹਨਾਂ ਨਾਲ ਕੀ ਕਰਦੇ ਹੋ ਜੀ? ਉਹਨਾਂ ਨਾਲ ਉਹ ਕਿਵੇਂ ਕੰਸਲਟ ਕਰਨ ਤੁਹਾਡੇ ਨਾਲ?
ਜੀ ਦੇਖੋ, ਵਿਦੇਸ਼ ਦੇ ਵਿੱਚ ਜਿਹੜੇ ਪੇਸ਼ੈਂਟ ਹੈਗੇ ਮੇਰੇ ਕੋਲ ਆਲਰੇਡੀ ਦਵਾਈ ਲੈਂਦੇ। UK ਮੇਰੇ ਕੋਲ 24 ਪੇਸ਼ੈਂਟ ਚੱਲ ਰਹੇ ਜਿਨ੍ਹਾਂ ਦੇ ਕਿਡਨੀ ਫੇਲੀਅਰ ਦਾ ਟਰੀਟਮੈਂਟ ਮੇਰੇ ਕੋਲ ਚੱਲ ਰਿਹਾ। ਮੈਂ ਗੁਰਦੇ ਫੇਲ ਦਾ ਵੀ ਇਲਾਜ ਕਰਦਾ, ਲਿਵਰ ਸਰੋਸਿਸ ਹੋਵੇ, ਲਿਵਰ ਦੀ ਜਿੰਨੀ ਮਰਜ਼ੀ ਕੰਡੀਸ਼ਨ ਖਰਾਬ ਹੋਵੇ, ਅਸੀਂ ਇਹ ਦਵਾਈਆਂ ਨਾਲ ਬਿਲਕੁਲ ਵਧੀਆ ਪੇਸ਼ੈਂਟ। ਹਾਂ, ਅਤੇ ਉਹਦੇ ਲਈ ਕੀ ਹੈਗਾ, ਆਪਣੀਆਂ ਰਿਪੋਰਟਸ ਮੈਨੂੰ ਸੈਂਡ ਕਰ ਦੇਣ, ਠੀਕ ਹੈ ਨਾ। ਮੈਂ ਰਿਪੋਰਟ ਦੇਖ ਕੇ ਅਸੀਂ ਦਵਾਈ ਸਾਡੀ ਕੋਰੀਅਰ ਦੇ ਥਰੂ ਚਲੀ ਜਾਂਦੀ ਹੈਗੀ ਹੈ। UK ਹੋ ਗਿਆ, ਕੈਨੇਡਾ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਇੰਗਲੈਂਡ ਹੋ ਗਿਆ, ਆਪਣਾ ਇਹਨਾਂ ਕੰਟਰੀਆਂ ਦੇ ਵਿੱਚ ਜਾਂਦੀ ਹੈਗੀ ਦਵਾਈ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਮੈਨੂੰ ਲੱਗਦਾ ਕਿ ਘੈਂਟ ਤੇ ਕਮਾਲ ਦਾ ਨੁਸਖਾ ਇੱਕ ਵਾਰ ਫੇਰ ਦੇਣ ਵਾਸਤੇ।
ਸ਼ੁਕਰੀਆ ਜੀ, ਧੰਨਵਾਦ ਫਰੂਕੀ ਸਾਹਿਬ।
ਸੋ ਇਹ ਸਨ ਡਾਕਟਰ ਰਾਜੇਸ਼ ਠਾਕੁਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਪਿਸ਼ਾਬ ਨਾਲ ਸੰਬੰਧਿਤ ਜਿਹੜੇ ਰੋਗ, ਜਿਹੜੀਆਂ ਦਿੱਕਤਾਂ ਸਾਨੂੰ ਹੋ ਜਾਂਦੀਆਂ ਨੇ, ਕਿਵੇਂ ਮਹਿਜ਼ ਕਾਲਾ ਟਮਾਟਰ ਕਰਕੇ, ਮਤਲਬ ਅਸੀਂ ਇਹ ਕਹਿ ਲਈਏ ਕਿ ਟਮਾਟਰ ਦਾ ਮੂੰਹ ਕਾਲਾ ਕਰਕੇ ਅਸੀਂ ਉਹ ਬਿਮਾਰੀਆਂ ਹੈਗੀਆਂ, ਬਿਮਾਰੀ ਦਾ ਵੀ ਨਾਲ ਮੂੰਹ ਕਾਲਾ ਅਸੀਂ ਕਰ ਸਕਦੇ ਹਾਂ ਤੇ ਆਪਣੇ ਸਰੀਰ ਦੇ ਵਿੱਚੋਂ ਪਿਸ਼ਾਬ ਨਾਲ ਸੰਬੰਧਿਤ ਜਿਹੜੇ ਰੋਗ ਹੈਗੇ ਨੇ ਕਾਲੇ ਟਮਾਟਰ ਦੇ ਨਾਲ ਉਹ ਬਾਹਰ ਕੱਢ ਸਕਦੇ ਹਾਂ। ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ, ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਸਿਫਾਰਿਸ਼ ਤੁਹਾਨੂੰ ਇਹੀਓ ਰਹਿੰਦੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਬਿਨਾਂ ਕਿਸੇ ਡਾਕਟਰ, vaid, ਹਕੀਮ ਦੇ ਕੰਸਲਟ ਤੋਂ ਨਾ ਇਸਤੇਮਾਲ ਕਰੋ। ਇਸ ਵੀਡੀਓ ਦੇ ਵਿੱਚ ਅਸੀਂ ਕਿਸੇ ਤਰ੍ਹਾਂ ਦਾ ਕੋਈ ਇਲਾਜ ਨਹੀਂ ਦੱਸਦੇ। ਤੁਹਾਨੂੰ ਵੀਡੀਓ ਦਿਖਾਉਣ ਦਾ, ਨੁਸਖੇ ਦਿਖਾਉਣ ਦਾ ਮਤਲਬ ਹੁੰਦਾ ਕਿ ਅਸੀਂ ਤੁਹਾਨੂੰ ਕੁਦਰਤ ਦੀ ਤਾਕਤ ਦੇ ਨਾਲ ਰੂਬਰੂ ਕਰਵਾਈਏ ਔਰ ਤੁਹਾਡੀ ਜਿਹੜੀ ਬਿਮਾਰੀ ਹੈਗੀ ਹੈ, ਤੁਹਾਨੂੰ ਜਿਹੜੀ ਗੋਲੀਆਂ ਦੇ ਥੱਬੇ ਖਾਂਦੇ ਹੋ ਅਸੀਂ ਉਹਨਾਂ ਤੋਂ ਤੁਹਾਡਾ ਖਹਿੜਾ ਜਿਹੜਾ ਉਹ ਛੁਡਵਾ ਸਕੀਏ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।